Kangana Ranaut ਦੇ ਕਿਸੇ CISF ਦੀ ਮਹਿਲਾ ਅਧਿਕਾਰੀ ਨੇ ਥੱਪੜ ਮਾਰਿਆ। ਪਰਸਨਲੀ ਕੰਗਨਾ ਨੇ ਉਹਨਾਂ ਨੂੰ ਕੁਝ ਬੋਲਿਆ, ਗੱਲ ਛਿੜੀ, ਚੱਲੀ, ਮਾਮਲਾ ਵਧਿਆ ਤਾਂ ਜਾ ਕੇ ਥੱਪੜ ਵੱਜਿਆ। ਇਹਦੇ ਤੇ ਹਲੇ ਅਫੀਸ਼ੀਅਲ ਬਿਆਨ ਆਉਣਾ ਬਾਕੀ ਹੈ।
ਕੁਛ ਨਾ ਕੁਛ ਦੇਖੋ ਗੱਲ ਵਿੱਚੋਂ ਹੋਈ ਹੋਣੀ ਹੈ, ਨਹੀਂ ਤਾਂ ਇੱਕ ਅਫਸਰ ਮੌਕੇ ਤੇ ਡਿਊਟੀ ਤੇ ਹੋਵੇ, ਉਹ ਇੱਕ ਆਮ ਬੰਦੇ ਦੇ ਵੀ ਹੱਥ ਨਹੀਂ ਚੱਕ ਸਕਦਾ।
ਹੂੰ ਹੂੰ
ਸ਼ਾਬਾਸ਼ੀ, ਵਾਹ ਵਾਹੀ ਔਰ ਜਿਹੜੀਆਂ ਜਥੇਬੰਦੀਆਂ ਉਹਨਾਂ ਦੀ ਮੁਅੱਤਲੀ ਦਾ ਵਿਰੋਧ ਕਰਦੀਆਂ ਪਈਆਂ ਨੇ। 13 ਮਹੀਨੇ ਉਹ ਬੈਠੇ ਸੀਗੇ, ਉਹਨਾਂ ਨੇ ਕੀ ਕੀਤਾ ਉੱਥੇ?
ਹੂੰ
ਪਹਿਲੇ ਕੇਸ ਚੱਲਦਾ, ਅਗਰ ਪ੍ਰੂਫ ਮਿਲਿਆ ਕਿ ਹਾਂ ਕੁੜੀ ਵੱਲੋਂ ਪਹਿਲ ਹੋਈ, ਸਸਪੈਂਸ਼ਨ ਉਦੋਂ ਹੈ।
ਹੂੰ ਹੂੰ ਤੇ ਇੱਕ ਥੱਪੜ ਮਾਰਨ ਦੇ ਨਾਲ ਜਾਂ ਇੱਕ ਥੱਪੜ ਖਾਣ ਦੇ ਨਾਲ ਇਹ ਤੁਹਾਨੂੰ ਹੱਕ ਮਿਲ ਜਾਂਦਾ ਵੀ ਤੁਸੀਂ ਇੱਕ ਪੂਰੀ ਸਟੇਟ ਦੇ ਲੋਕਾਂ ਨੂੰ ਤੁਸੀਂ ਅੱਤਵਾਦੀ ਬਣਾ ਦਿਓ, ਵੱਖਵਾਦੀ ਬਣਾ ਦਿਓ।
ਫਿਰ ਪ੍ਰਦੀਪ, ਮੈਂ ਇੱਥੇ ਇਹ ਗੱਲ ਤੁਹਾਡੀ ਟੋਕਾਂਗਾ, ਫਿਰ ਇਹੀ ਗੱਲਾਂ ਨੇ ਜਿਹੜੀਆਂ ਥੱਪੜ ਖਾਣ ਤੇ ਮਜਬੂਰ ਕਰਾਉਂਦੀਆਂ ਨੇ।
ਜੀ। ਹੂੰ
ਮਤਲਬ ਤੁਸੀਂ ਜਦ ਬਿਆਨ ਦਿੰਦੇ ਹੋ, ਤੁਸੀਂ ਸੋਚਦੇ ਹੋ ਕਿ ਤੁਸੀਂ ਕਿਸ ਬਾਰੇ ਕੀ ਬਿਆਨ ਦੇ ਰਹੇ ਹੋ? ਤੇ ਆਤੰਕਵਾਦੀ ਕਹਿਣਾ ਜਾਂ ਮਾਹੌਲ ਖਰਾਬ ਕਹਿਣਾ, ਇਹ ਬਿਲਕੁਲ ਸਰਾਸਰ ਗਲਤ ਹੈ ਉਹਨਾਂ ਦਾ ਬਿਆਨ।
ਹੂੰ ਜੀ। ਕਹਿੰਦੇ ਜਿਹੜੀ ਅਗਨੀਵੀਰ ਹੈ, ਇਹਦੀ ਤੁਸੀਂ ਦੁਬਾਰਾ ਤੋਂ ਸਮੀਖਿਆ ਕਰੋ, ਇਹਦੇ ਤੇ ਚਰਚਾ ਹੋਣੀ ਚਾਹੀਦੀ ਹੈ।
ਔਰ ਜਦ ਵੀ ਤੁਸੀਂ ਪਾਰਟਨਰਸ਼ਿਪ ਦੀ ਸਰਕਾਰ ਚਲਾਉਂਦੇ ਹੋ, ਕੁਛ ਨਾ ਕੁਛ ਆਬਲੀਗੇਸ਼ਨ ਦੂਸਰੀ ਪਾਰਟੀ ਦੀ ਪਾਰਟਨਰਸ ਦੀ ਰਹਿੰਦੀ ਹੀ ਰਹਿੰਦੀ ਹੈ।
ਹੂੰ ਫੌਜ ਦਾ ਹਿੱਸਾ ਬਣ ਸਕਦੇ ਹੋ, ਤੁਹਾਡੀ ਟ੍ਰੇਨਿੰਗ ਹੁੰਦੀ ਹੈ, ਪਰ ਉਸ ਤੋਂ ਬਾਅਦ ਜਿਹੜੇ ਫਾਇਦੇ ਮਿਲਨੇ ਆ ਰਿਟਾਇਰ ਹੋਣ ਤੋਂ ਬਾਅਦ ਵਾਲੇ, ਉਹ ਤੁਹਾਨੂੰ ਨਹੀਂ ਮਿਲਦੇ।
ਸਾਬਕਾ ਫੌਜੀਆਂ ਨੇ ਵੀ ਵਿਰੋਧ ਕੀਤਾ ਸੀ ਸਕੀਮ ਦਾ ਕਿ ਜਿਹੜੀ ਅਗਨੀਵੀਰ ਸਕੀਮ ਹੈ, ਤੁਸੀਂ ਜਵਾਨ ਮੁੰਡਿਆਂ ਨੂੰ ਭਰਦੇ ਪਏ ਹੋ, ਕੱਲ੍ਹ ਨੂੰ ਉਹ ਸ਼ਹੀਦ ਹੋ ਜਾਂਦੇ ਨੇ ਜਾਂ ਕੁਛ ਹੋ ਜਾਂਦੇ ਨੇ, ਉਹਨਾਂ ਨੂੰ ਬੈਨੀਫਿਟ ਤਾਂ ਕੋਈ ਨਹੀਂ ਹੈ।
ਹੂੰ ਹੂੰ ਇੱਕ ਸਮਾਂ ਹੁੰਦਾ ਕੰਮ ਕਰਾਉਣ ਦਾ ਵੀ ਇਹ ਅਸੀਂ ਕਰਾ ਲੈਣਾ ਹੁਣ।
ਅਦੋਂ ਉਹਨਾਂ ਦੀ ਆਵਾਜ਼ ਦਬਾ ਦਿੱਤੀ ਗਈ, ਇੱਥੇ ਲੋੜ ਵੀ ਹੈ।
ਜੀ, ਇੱਥੇ ਲੋੜ ਵੀ ਹੈ, ਇਹ ਤਾਕਤਵਰ ਪਾਰਟੀਆਂ ਵੀ ਨੇ ਹੁਣ।
ਅੱਜ ਜਿਹਨਾਂ ਦੀ ਲੋੜ ਹੈ ਉਹ ਇਸ ਵਕਤ ਇੱਕ ਹੱਥ ਉੱਪਰ ਨੇ, ਅਮੀਰ ਨੇ, ਉਹਦੇ ਪੱਲੇ ਵੀ, ਉਹਦੇ ਕਮਲੇ ਵੀ ਸਿਆਣੇ।
ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ।
ਹੁਣ ਜਿਹੜਾ ਵੀ ਨਵੀਂ ਵਿਆਹਿਆ ਆਏਗਾ, ਉਹਦੇ ਮੰਗਾਂ ਰੱਖ ਕੇ ਹੀ ਆਏਗਾ।
ਤੇ ਬਿਲਕੁਲ।
ਹੁਣ ਇਹ ਤਾਂ ਦਹੇਜ ਮੰਗਦੇ ਪਏ ਨੇ।
ਹੁਣ ਜੇ ਦੁਬਾਰਾ ਰਾਜ ਕਰਨਾ ਤਾਂ ਪ੍ਰਾਈਸ ਤਾਂ ਵਧਣਗੇ ਹੀ ਨਾ।
ਉਹਨਾਂ ਨੇ ਹਰ ਇੱਕ ਉਹੀ ਚੀਜ਼ ਮੰਗੀ ਹੈ ਜਿਹੜੀ ਜਨਤਾ ਦੇ ਨਾਲ ਡਾਇਰੈਕਟਲੀ ਕਨੈਕਟਡ ਹੈ।
ਵੀ ਰੱਬ ਸੁੱਖ ਰੱਖੇ, ਕਿਤੇ ਐਂ ਨਾ ਹੋਵੇ ਵੀ ਉਹ ਵੀ ਰੇਲਵੇ ਦੇ ਕਿਰਾਏ ਵਧਾ ਦੇਣ, ਅੱਗੇ ਜਾ ਕੇ ਅਰਥਚਾਰਾ ਕਹਿੰਦੇ ਜੀ ਆਪਣਾ ਕਮਜ਼ੋਰ ਹੈ, ਇਹਨੂੰ ਸਟਰੋਂਗ ਕਰਨਾ ਤਾਂ ਥੋੜ੍ਹੇ ਟੈਕਸ ਵਧਾ ਦਈਏ, ਕਿਤੇ ਐਂ ਵੀ ਨਾ ਹੋ ਜੇ।
ਅਗਰ ਉਹ ਮਹਿੰਗਾਈ ਵਧਾਉਂਦੇ ਨੇ ਤੇ ਉਹਦਾ ਸੈਟਬੈਕ ਉਹਨਾਂ ਨੂੰ ਉਹਨਾਂ ਦੀ ਸਟੇਟ 'ਚ ਪਏਗਾ। ਸਾਡੇ ਨਾਲ NDA ਦੇ ਅਲਾਇੰਸ ਦੇ ਪਾਰਟਨਰਸ ਨਾਲ ਹੁੰਦਾ ਸੀ ਵਰਤੋ, ਮੇਲ ਮਿਲਾਓ ਔਰ ਆਪਣਾ ਇੱਕ ਸਾਰਿਆਂ ਦੀ ਸਾਂਝੀ ਬੈਠਕ ਕਰਕੇ ਸਲਾਹ ਦਿੱਤੀ ਜਾਂਦੀ ਸੀ, ਉਹ ਚੀਜ਼ ਫੋਲੋ ਕਰੋ।
ਜੀ। ਹੂੰ ਜੀ ਜੀ ਜੀ।
ਅਟਲ ਬਿਹਾਰੀ ਵਾਜਪੇਈ ਜੀ ਇੱਕ ਸਟੇਟਸਮੈਨ ਸੀਗੇ, ਅੱਛੇ ਐਜੂਕੇਟਿਡ ਸੀਗੇ, ਪੁਰਾਣੇ ਲੀਡਰਾਂ 'ਚ ਉਹਨਾਂ ਦਾ ਕਾਫੀ ਅੱਛਾ ਇੱਕ ਰੁਤਬਾ ਵੀ ਸੀ।
ਹੂੰ ਜੀ। ਹੂੰ
ਕਾਂਗਰਸ ਆਈ ਸੀ, ਕਾਂਗਰਸ ਇੰਦਰਾ ਗਾਂਧੀ ਦੀ, ਫਿਰ ਬਣੀ ਉਹ ਕਾਂਗਰਸ ਐਸ, ਕਾਂਗਰਸ ਸੋਨੀਆ ਗਾਂਧੀ ਬਣ ਗਈ।
ਜੀ। ਸੋਨੀਆ ਗਾਂਧੀ ਜੀ।
ਤੇ ਜਿਹੜੀ ਪਹਿਲੇ BJP ਸੀ ਉਹਦੇ ਇੱਕ ਰੂਲ ਅਸੂਲ ਔਰ ਇੱਕ ਫਾਰਮੈਟ ਸੀ ਕਿ ਅਸੀਂ ਲੋਕਾਂ ਦੀ ਰਾਹਤ ਵਾਸਤੇ ਸਰਕਾਰ ਬਣਾਉਣੀ ਹੈ ਤੇ ਲੋਕਾਂ ਦੇ ਵਾਸਤੇ ਕਰਨਾ ਹੈ।
ਹੂੰ ਜੀ।
ਉਹ BJP ਨੂੰ ਲੋਕੀ 100% ਪਸੰਦ ਕਰਦੇ ਸੀ।
ਹੂੰ
ਕਦੀ ਉਸ ਟਾਈਮ BJP ਦੇ ਨੂੰ ਕਦੀ ਐਂ ਟਰੋਲ ਨਹੀਂ ਹੋਏ। ਸੋਸ਼ਲ Media ਤੇ ਹੜ੍ਹ ਹੀ ਆ ਜਾਂਦਾ ਹੈ, ਕੋਈ ਇੱਕ ਚੀਜ਼ ਹੋਵੇ ਤੇ ਅਨਾਪ ਸ਼ਨਾਪ ਦਾ ਹੜ੍ਹ ਆ ਜਾਂਦਾ ਹੈ।
ਜੀ।
ਤੇ ਫਿਰ ਰਹਿ ਕੀ ਗਿਆ?
ਰਹਿ ਕੀ ਗਿਆ?
ਫਿਰ ਤਾਂ ਇੱਕ ਰਬੜ ਸਟੈਂਪ ਰਹਿ ਗਈ, ਹੋਰ ਤਾਂ ਕੁਝ ਨਹੀਂ ਰਿਹਾ।
ਹੂੰ।
ਨਿਤਿਨ ਗਡਕਰੀ ਸਾਹਿਬ ਨੂੰ ਮੈਨੂੰ ਤਾਂ ਲੱਗਦਾ ਉਹਨਾਂ ਤਾਂ ਰੋਡ ਐਂਡ ਟਰਾਂਸਪੋਰਟ ਹਾਈਵੇ 'ਚ ਹੀ ਰੱਖਣਗੇ।
Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ।
ਮੈਂ ਸਰਬਜੀਤ ਸਿੰਘ।
ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ Satta Dangal ਦੇ ਵਿੱਚ। ਸਰਬਜੀਤ ਜੀ, ਦੇਸ਼ ਦੀ ਸੱਤਾ ਕਿਹਦੇ ਹੱਥ ਵਿੱਚ ਆਉਣੀ ਹੈ ਹਾਲੇ ਤੱਕ ਇਹ ਤਾਂ ਸਾਫ਼ ਹੋ ਗਿਆ, ਪਰ ਕਿਸ ਪ੍ਰਕਾਰ ਦੇ ਨਾਲ, ਕਿਹੜੇ ਢੰਗ ਤਰੀਕੇ ਆਉਣੀ ਹੈ, ਕਿਹੜੀਆਂ-ਕਿਹੜੀਆਂ ਸ਼ਕਤੀਆਂ ਉਹਨਾਂ ਤੋਂ ਖੋਹ ਲਈਆਂ ਜਾਣੀਆਂ, ਕਿਹੜੀਆਂ-ਕਿਹੜੀਆਂ ਸ਼ਕਤੀਆਂ ਉਹਨਾਂ ਦੇ ਹੱਥ ਦਿੱਤੀਆਂ ਜਾਣੀਆਂ, ਇਹਦੇ ਬਾਰੇ ਹਾਲੇ ਤੱਕ ਕੁਝ ਪਤਾ ਨਹੀਂ ਲੱਗਾ।
ਇਹ ਤਾਂ ਹਾਲੀ ਪ੍ਰਦੀਪ ਜੀ ਬੜਾ ਵੱਡਾ ਸਸਪੈਂਸ ਚੱਲਦਾ ਪਿਆ ਹੈ ਕਿ ਹੁਣ ਸ਼ਕਤੀਮਾਨ ਕੌਣ ਬਣ ਕੇ ਨਿਕਲੇਗਾ। ਗੱਠਜੋੜ ਦੇ ਜਿਹੜੇ ਸਾਥੀ ਨੇ, ਪਾਰਟਨਰ ਨੇ, ਸ਼ਕਤੀਆਂ ਉਹਨਾਂ ਕੋਲ ਜ਼ਿਆਦਾ ਹੋਣਗੀਆਂ ਕਿ ਹੁਣ ਸਰਕਾਰ ਕੋਲ ਸ਼ਕਤੀਆਂ ਜ਼ਿਆਦਾ ਹੋਣਗੀਆਂ? ਕਿਉਂਕਿ ਗੱਠਜੋੜ ਦਾ ਜਿਹੜੀ ਸਰਕਾਰ ਚਲਾਣੀ ਉਹ ਇੰਨੀ ਆਸਾਨ ਨਹੀਂ ਹੈ। ਉਹਦੇ 'ਚ ਕਾਫੀ ਕੁਝ ਦੇਖਣਾ ਪੈਂਦਾ ਹੈ ਪਾਰਟਨਰਾਂ ਦਾ।
ਉੱਥੇ ਤੁਸੀਂ ਕਿਸੇ ਤੇ ਆਪਣੇ ਫੈਸਲੇ ਥੋਪ ਨਹੀਂ ਸਕਦੇ।
ਬਿਲਕੁਲ ਜੀ, ਹੁਣ ਤਾਂ ਕਾਫੀ ਹੱਥ ਕੰਟਰੋਲ ਕਰਕੇ ਚੱਲਣਾ ਪਏਗਾ, ਹਰ ਫੈਸਲਾ ਸਾਥੀਆਂ ਨੂੰ ਪੁੱਛ ਕੇ ਲੈਣਾ ਪਏਗਾ।
ਬਿਲਕੁਲ, ਤੇ ਅਜਿਹੇ ਸਮੇਂ ਦੇ ਵਿਚਕਾਰ ਜਿਹੜੀ ਜੇਡੀਯੂ ਹੈ ਉਹ ਹਾਲੇ ਵੀ ਇੱਕ ਫੈਸਲੇ ਤੇ, ਪੁਰਾਣੇ ਫੈਸਲੇ ਦੀ ਗੱਲ ਕਰ ਰਹੀ ਹੈ। ਕਹਿੰਦੇ ਜਿਹੜੀ ਅਗਨੀਵੀਰ ਹੈ ਇਹਦੀ ਤੁਸੀਂ ਦੁਬਾਰਾ ਤੋਂ ਸਮੀਖਿਆ ਕਰੋ, ਇਹਦੇ ਤੇ ਚਰਚਾ ਹੋਣੀ ਚਾਹੀਦੀ ਹੈ।
ਬਿਲਕੁਲ, ਪਤਾ ਕੀ ਹੈ ਪ੍ਰਦੀਪ ਜੀ, ਉਦੋਂ ਜਦ ਫੈਸਲੇ ਲਿੱਤੇ ਗਏ ਅਗਨੀਵੀਰ ਜਾਂ ਫਾਰਮਰ ਬਿੱਲ ਜਾਂ ਕੋਈ ਵੀ ਜਿਹੜੇ ਫੈਸਲੇ ਲਿੱਤੇ ਗਏ, ਉਹ ਉਦੋਂ ਉਹਨਾਂ ਨੇ ਇਕੱਲੇ ਮੈਜੋਰਿਟੀ 'ਚ ਆਪ ਲੈ ਲਿੱਤੇ। ਹੁਣ ਤਾਂ ਨਾਲ ਹੋਰ ਐਕਸਪਰਟ ਤੇ ਹੋਰ ਪੋਲੀਟੀਕਲ ਪਾਰਟੀਆਂ ਨਾਲ ਰਲ ਗਈਆਂ ਨੇ ਤੇ ਹੁਣ ਉਹ ਤਾਂ ਕਹਿਣਗੀਆਂ ਹੀ ਕਹਿਣਗੀਆਂ ਉਸ ਗੱਲ ਨੂੰ, ਕਿਉਂਕਿ ਉਹ ਚੀਜ਼ਾਂ ਉਹਨਾਂ ਦੀ ਸਟੇਟ 'ਚ ਤਾਂ ਗਲਤ ਕਹਿ ਹੀ ਜਾ ਰਹੀਆਂ ਸੀਗੀਆਂ। ਤੇ ਉਹਨਾਂ ਨੇ ਠੀਕ ਕਿਹਾ ਕਿ ਅਗਨੀਵੀਰ ਦੇ ਉੱਪਰ ਦੁਬਾਰਾ ਇੱਕ ਵਾਰੀ ਸਮੀਖਿਆ ਕੀਤੀ ਜਾਵੇ ਤੇ ਇਹਦੇ ਜੋ ਲੂਪ ਹੋਲ ਹੈਗੇ ਨੇ ਉਹ ਕੱਢੇ ਜਾਣ, ਕਿਉਂਕਿ ਹੁਣ ਸਹਿਯੋਗੀ ਦਲ ਜਿਹੜੇ ਨੇ ਉਹ ਪ੍ਰੈਸ਼ਰ ਬਟ ਆਬਵੀਅਸ ਪਾਣਗੇ ਹੀ ਪਾਣਗੇ। ਔਰ ਜਦ ਵੀ ਤੁਸੀਂ ਪਾਰਟਨਰਸ਼ਿਪ ਦੀ ਸਰਕਾਰ ਚਲਾਉਂਦੇ ਹੋ, ਕੁਛ ਨਾ ਕੁਛ ਆਬਲੀਗੇਸ਼ਨ ਦੂਸਰੀ ਪਾਰਟੀ ਦੀ ਪਾਰਟਨਰਸ ਦੀ ਰਹਿੰਦੀ ਹੀ ਰਹਿੰਦੀ ਹੈ।
ਬਿਲਕੁਲ। ਅੱਛਾ, ਅਗਨੀਵੀਰ ਦੀ ਵੀ ਆਪਾਂ ਥੋੜੀ ਬਹੁਤੀ ਗੱਲ ਕਰ ਲੈਂਦੇ ਹਾਂ। ਅਗਨੀਵੀਰ ਇੱਕ ਐਸੀ ਸਕੀਮ ਸੀ ਜਿਹਦੇ ਵਿੱਚ ਕੁਝ ਦੇਰ ਦੇ ਲਈ ਤੁਸੀਂ ਫੌਜ ਦਾ ਹਿੱਸਾ ਬਣ ਸਕਦੇ ਹੋ, ਤੁਹਾਡੀ ਟ੍ਰੇਨਿੰਗ ਹੁੰਦੀ ਹੈ, ਪਰ ਉਸ ਤੋਂ ਬਾਅਦ ਜਿਹੜੇ ਫਾਇਦੇ ਮਿਲਣੇ ਆ ਰਿਟਾਇਰ ਹੋਣ ਤੋਂ ਬਾਅਦ ਵਾਲੇ, ਉਹ ਤੁਹਾਨੂੰ ਨਹੀਂ ਮਿਲਦੇ। ਐਸੀ ਸਕੀਮ ਲਿਆਉਣ ਦਾ ਕਾਰਨ ਹੀ ਸਭ ਤੋਂ ਪਹਿਲਾਂ ਤਾਂ ਸਮਝ ਨਹੀਂ ਆਉਂਦਾ ਵੀ ਆਖਰ ਫੌਜ ਕੋਲੇ ਬੰਦੇ ਘੱਟ ਗਏ ਸੀਗੇ ਤਾਂ ਤੁਸੀਂ ਆਰਜੀ ਤੌਰ ਤੇ ਇਹ ਜਿਹੜੀ ਇੱਕ ਡੰਮੀ ਫੌਜ ਤਿਆਰ ਕਰ ਰਹੇ ਹੋ, ਕਿਉਂਕਿ ਇਹਦਾ ਫੌਜ ਵਿੱਚ ਜਾਣ ਵਾਲਿਆਂ ਦੇ ਜੋ ਸੈਂਟੀਮੈਂਟਸ ਆ ਉਹਦੇ ਤੇ ਬਹੁਤ ਪ੍ਰਭਾਵ ਪਿਆ।
ਇਹਦੇ ਵਾਸਤੇ ਕਈ ਸਾਬਕਾ ਫੌਜੀਆਂ ਨੇ ਵੀ ਵਿਰੋਧ ਕੀਤਾ ਸੀ ਸਕੀਮ ਦਾ ਕਿ ਜਿਹੜੀ ਅਗਨੀਵੀਰ ਸਕੀਮ ਹੈ, ਤੁਸੀਂ ਜਵਾਨ ਮੁੰਡਿਆਂ ਨੂੰ ਭਰਦੇ ਪਏ ਹੋ, ਕੱਲ ਨੂੰ ਉਹ ਸ਼ਹੀਦ ਹੋ ਜਾਂਦੇ ਨੇ ਜਾਂ ਕੁਝ ਹੋ ਜਾਂਦੇ ਨੇ, ਉਹਨਾਂ ਨੂੰ ਬੈਨੀਫਿਟ ਤਾਂ ਕੋਈ ਨਹੀਂ ਹੈ, ਤੁਸੀਂ ਤਾਂ ਡੰਮੀ ਸਿਪਾਹੀ ਭਰ ਕੇ ਮਰਵਾਉਣ ਵਾਸਤੇ ਭਰ ਲਿੱਤੇ ਨੇ। ਤੇ ਕਈ ਸਾਬਕਾ ਫੌਜੀਆਂ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਸੀਗਾ ਤੇ ਹੁਣ ਗੱਲ ਸਾਹਮਣੇ ਆ ਵੀ ਗਈ ਹੈ। ਜਿਹੜੇ ਸਹਿਯੋਗੀ ਦਲ ਨੇ ਉਹਨਾਂ ਨੇ ਆਂਦੇ ਹੀ ਗੱਲ ਪਹਿਲੇ ਇਹੀ ਮੁੱਦਾ ਚੱਕਿਆ ਕਿ ਜੀ ਪਹਿਲੇ ਅਗਨੀਵੀਰ ਜਿਹੜੀ ਹੈਗੀ ਹੈ, ਇਹ ਯੋਜਨਾ ਸਕੀਮ ਜਿਹੜੀ ਹੈ ਕਰੈਕਟ ਕਰੋ, ਫਿਰ ਬਾਕੀ ਗੱਲ ਬਾਅਦ ਵਿੱਚ ਕਰਾਂਗੇ। ਤੇ ਉਹੀ ਹੈ ਕਿ ਅਗਨੀਵੀਰ ਜਿਹੜੀ ਸਕੀਮ ਹੈ ਇਹ ਬਿਨਾਂ ਸੋਚੇ ਸਮਝੇ, ਬਿਨਾਂ ਕੋਈ ਉਹਦਾ ਬੇਸ ਤਿਆਰ ਕੀਤੇ ਫਲੋਟ ਕਰ ਦਿੱਤੀ ਗਈ। ਕਿਉਂਕਿ ਰੋਜ਼ਗਾਰ ਦੇਣ ਦੇ ਨਾਮ ਤੋਂ ਫਲੋਟ ਕੀਤੀ ਗਈ।
ਜੀ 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 ਔਰ ਜਦੋਂ ਭਾਜਪਾ ਦੇ ਆਗੂਆਂ ਵੱਲੋਂ ਕੋਲੋਂ ਇਹ ਸਵਾਲ ਪੁੱਛੇ ਜਾਂਦੇ ਆ ਨਾ ਕਿ ਭਾਈ ਜਦੋਂ ਅਗਨੀਵੀਰ ਦਾ ਉਹਨਾਂ ਦਾ ਕਾਰਜਕਾਲ ਪੂਰਾ ਹੋ ਗਿਆ, ਉਸ ਤੋਂ ਬਾਅਦ ਉਹ ਕਰਨਗੇ ਕੀ? ਉਹ ਕਹਿ ਦਿੰਦੇ ਆ ਜੀ ਬਹੁਤ ਸਾਰੀਆਂ ਸਰਕਾਰੀ ਨੌਕਰੀਆਂ ਨੇ, ਬਹੁਤ ਸਾਰੇ ਥਾਂ ਨੇ ਜਿੱਥੇ ਉਹਨਾਂ ਨੂੰ ਭਰਿਆ ਜਾਏਗਾ, ਜਿੱਥੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਨੌਕਰੀ ਦਿੱਤੀ ਜਾਊਗੀ। ਪਰ ਉਹ ਹੋਊਗੀ ਕੀ? ਕਿ ਉਹ ਸਿਕਿਉਰਿਟੀ ਗਾਰਡ ਬਣਨ ਜੋਗੇ ਹੀ ਰਹਿ ਗਏ ਨੇ।
ਉਹੀ ਗੱਲ ਆ ਜਾਂਦੀ ਹੈ ਕਿ ਕਿੱਥੇ ਇੱਕ ਬੰਦਾ ਦੇਸ਼ ਦੇ ਫੌਜ 'ਚ ਹੈ, ਦੇਸ਼ ਦੇ ਫੌਜ 'ਚ ਸੇਵਾ ਕਰ ਰਿਹਾ ਔਰ ਜਦ ਭਰੀ ਉਮਰ 'ਚ, ਜਵਾਨੀ 'ਚ ਹੀ ਉਹ ਰਿਟਾਇਰ ਵੀ ਹੋ ਜਾਂਦਾ ਹੈ। ਉਸ ਤੋਂ ਬਾਅਦ ਆ ਕੇ ਉਹਨੇ ਕਰਨਾ ਕਿ ਸਿਕਿਉਰਿਟੀ ਗਾਰਡ ਦਾ ਕੰਮ ਹੀ ਕਰਨਾ। ਫਿਰ ਉਸ ਸਕੀਮ ਦਾ ਕੀ ਫਾਇਦਾ ਹੋਇਆ, ਕੀ ਬੈਨੀਫਿਟ ਹੋਇਆ ਉਸ ਫੌਜੀ ਨੂੰ? ਉਸ ਬੱਚੇ ਨੂੰ ਆਪਣੀ ਜ਼ਿੰਦਗੀ ਦਾ 4 ਸਾਲ ਗਵਾਉਣ ਦਾ ਫਾਇਦਾ ਵੀ ਕੀ ਹੋਇਆ? ਹੁਣ ਇਹ ਵੀ ਨਹੀਂ ਪਤਾ ਕਿ ਉਸ ਟਾਈਮ ਉਹ ਜਿੰਦਾ ਵੀ ਵਾਪਸ ਆਉਂਦਾ ਹੈ ਕਿ ਨਹੀਂ ਆਉਂਦਾ।
ਨਹੀਂ ਆਉਂਦਾ।
ਤੇ ਇਹ ਜਿਹੜੀ ਹੈਗੀ, ਇਹਦੇ ਵਾਸਤੇ ਕਾਫੀ ਸਮੀਖਿਆ ਕਰਨੀ ਪਏਗੀ ਕਿ ਇਹਨੂੰ ਰੀਫਰੇਮ ਕਰਨਾ ਹੀ ਪਏਗਾ ਅਗਨੀਵੀਰ ਸਕੀਮ ਨੂੰ।
ਚਲੋ ਜੇ ਰੀਫਰੇਮ ਹੋ ਜਾਂਦੀ ਹੈ, ਸਮੀਖਿਆ ਵੀ ਹੋ ਜਾਂਦੀ ਹੈ, ਕੋਈ ਚੰਗੇ ਨਤੀਜੇ ਨਿਕਲ ਕੇ ਆਉਣ, ਸਕੀਮ ਚਲਾਉਣੀ ਆ ਚਲਾਈ ਜਾਣ, ਪਰ ਪੱਕੇ ਤਾਂ ਕਰਨ ਉਹਨਾਂ ਨੂੰ।
ਕਮ ਸੇ ਕਮ ਮਿਨੀਮਮ 15 ਸਾਲ ਜਾਂ 18 ਸਾਲ ਤਾਂ ਉਹਨਾਂ ਦੀ ਜੌਬ ਰੱਖਦੇ ਕਿ ਉਦੋਂ ਤੱਕ ਉਹ ਵਿਚਾਰੇ ਕੁਝ ਸੇਵਿੰਗ ਕਰਦੇ, ਕੁਝ ਬਣਾਉਂਦੇ। 4 ਸਾਲ ਹੁੰਦੇ ਹੀ ਕੀ ਨੇ? ਇੱਕ ਸਾਲ ਟ੍ਰੇਨਿੰਗ 'ਚ ਲੰਘ ਗਿਆ, 3 ਸਾਲ ਉਹਨਾਂ ਦੇ ਫੀਲਡ 'ਚ ਹੋ ਗਏ ਤੇ 3 ਸਾਲ ਦੀ ਜੌਬ ਰਹੀ ਤੇ ਉਹਦੇ 'ਚ ਬੰਦੇ ਦਾ ਕਰੀਅਰ ਕੀ ਬਣਦਾ? ਕੁਝ ਵੀ ਨਹੀਂ ਬਣਦਾ।
ਤਾਂ ਬਿਲਕੁਲ ਇੱਥੇ ਤਾਰੀਫ ਹੋਣੀ ਵੀ ਬਣਦੀ ਹੈ।
ਉਹ ਤਾਂ ਪੱਲਿਓਂ ਦੇ ਕੇ ਸੇਵਾ ਕਰਨ ਜਾ ਰਹੇ ਨੇ।
ਬਿਲਕੁਲ ਬਿਲਕੁਲ, ਮੈਂ ਉਹੀ ਕਹਿ ਰਿਹਾ ਸੀ ਵੀ ਇੱਥੇ ਤਾਰੀਫ ਹੋਣੀ ਚਾਹੀਦੀ ਹੈ ਉਹਨਾਂ ਪਾਰਟੀਆਂ ਦੀ ਜਿਨ੍ਹਾਂ ਨੇ ਇਹ ਮੁੱਦਾ ਚੱਕ ਲਿਆ ਹੁਣ।
ਬਿਲਕੁਲ ਜੀ, ਨਹੀਂ ਇਹ ਪ੍ਰਦੀਪ
ਇੱਕ ਸਮਾਂ ਹੁੰਦਾ ਕੰਮ ਕਰਾਉਣ ਦਾ ਵੀ ਇਹ ਅਸੀਂ ਕਰਾ ਲੈਣਾ ਹੁਣ।
ਆਪੋਜੀਸ਼ਨ ਨੇ ਵੀ ਚੱਕਿਆ ਸੀ, ਪਰ ਉਦੋਂ ਫਿਰ ਇਹ ਸੀਗਾ ਕਿ
ਉਹ ਕਮਜ਼ੋਰ ਸੀ।
ਕਮਜ਼ੋਰ ਸੀ, ਉਹਨਾਂ ਦੀ ਆਵਾਜ਼ ਦਬਾ ਦਿੱਤੀ ਗਈ।
ਉਹਨਾਂ ਦੀ ਲੋੜ ਵੀ ਨਹੀਂ ਸੀ। ਜੀ, ਇੱਥੇ ਲੋੜ ਵੀ ਹੈ।
ਇੱਥੇ ਲੋੜ ਵੀ ਹੈ।
ਇਹ ਤਾਕਤਵਰ ਪਾਰਟੀਆਂ ਵੀ ਨੇ ਹੁਣ।
ਉਹੀ ਨਾ ਜੀ, ਇਹ ਗੱਲ ਉਹੀ ਆ ਜਾਂਦੀ ਹੈ, ਗਰੀਬ ਦੀ ਕੋਈ ਨਹੀਂ ਸੁਣਦਾ, ਅਮੀਰ ਦੀ ਸਭ ਸੁਣਦੇ ਹੈ। ਹੁਣ ਅੱਜ ਜਿਹੜੇ ਜਿਹਨਾਂ ਦੀ ਲੋੜ ਹੈ, ਉਹ ਇਸ ਵਕਤ ਇੱਕ ਹੱਥ ਉੱਪਰ ਨੇ।
ਜਿਹਦੀ ਕੋਠੀ ਦਾਣੇ,
ਉਹਦੇ ਪੱਲੇ ਵੀ, ਉਹਦੇ ਕਮਲੇ ਵੀ ਸਿਆਣੇ।
ਕਮਲੇ ਵੀ ਸਿਆਣੇ। ਬਿਲਕੁਲ। ਤਾਂ ਚਲੋ ਇਹ ਗੱਲਾਂ ਤਾਂ ਚੱਲਦੀਆਂ ਰਹਿਣੀਆਂ ਨੇ। ਸਕੀਮ ਤੇ ਵਾਕਈ ਵਿਚਾਰ ਹੋਣ ਦੀ ਲੋੜ ਹੈ, ਪਰ ਜੇਡੀਯੂ ਤੇ ਇਹਦੇ ਨਾਲ ਟੀਡੀਪੀ, ਦੋਵਾਂ ਦੀਆਂ ਕੁਝ ਆਪਣੀਆਂ ਮੰਗਾਂ ਵੀ ਨੇ, ਕੁਝ ਸ਼ਰਤਾਂ ਨੇ, ਮੰਤਰਾਲੇ ਵੀ ਚਾਹੀਦੇ ਨੇ।
ਬਿਲਕੁਲ ਜੀ, ਹੁਣ ਜਿਹੜਾ ਵੀ ਨਵੀਂ ਵਿਆਹਿਆ ਆਏਗਾ, ਉਹਦਾ ਮੰਗਾਂ ਰੱਖ ਕੇ ਹੀ ਆਏਗਾ।
ਬਿਲਕੁਲ।
ਹੁਣ ਇਹ ਤਾਂ ਦਹੇਜ ਮੰਗਦੇ ਪਏ ਨੇ।
ਨਹੀਂ, ਦਹੇਜ ਮੇਰੇ ਖਿਆਲ ਨਾਲ ਮੰਗਣਾ ਬਣਦਾ ਵੀ ਆ। ਪਹਿਲਾਂ 10 ਸਾਲ ਰਾਜ ਕਰ ਲਿਆ ਨਰਿੰਦਰ ਮੋਦੀ ਸਾਹਿਬ ਨੇ, ਹੁਣ ਜੇ ਦੁਬਾਰਾ ਰਾਜ ਕਰਨਾ ਤਾਂ ਪ੍ਰਾਈਸ ਤਾਂ ਵਧਣਗੇ ਹੀ ਨਾ।
ਪਰ ਐਡੀ ਵੱਡੀ ਕੀਮਤ ਚੁਕਾਣੀ ਪਵੇ, ਮੈਨੂੰ ਲੱਗਦਾ ਨਹੀਂ ਕਿ ਉਹ ਸਮਝਦਾਰੀ ਹੈ।
ਜਨਾਬ ਦੇਖੋ, ਉਹਨਾਂ ਨੇ
ਕਿਉਂਕਿ ਜਿਹੜੇ ਮੁੱਦੇ ਵੀ ਨੇ, ਉਹ ਵੀ ਸਾਰੇ ਜਾਇਜ਼ ਨੇ। ਉਹ ਕੋਈ ਵੀ ਮੁੱਦਾ ਐਸਾ ਨਹੀਂ ਹੈ ਕਿ ਨਜਾਇਜ਼ ਹੋਵੇ ਜਾਂ ਕੋਈ ਵੀ ਮੁੱਦਾ ਐਸਾ ਨਹੀਂ ਹੈ ਜਿਹਦਾ ਕੋਈ ਲਿੰਕ ਜਨਤਾ ਨਾਲ ਨਾ ਜੁੜਿਆ ਹੋਵੇ। ਅਗਨੀਵੀਰ ਹੈ, ਫਾਈਨੈਂਸ ਹੈ, ਐਗਰੀਕਲਚਰ ਹੈ, IT ਹੈ, ਸਾਰੇ ਉਹਨਾਂ ਨੇ ਹਾਂ ਉਹਨਾਂ ਨੇ ਹਰ ਇੱਕ ਉਹੀ ਚੀਜ਼ ਮੰਗੀ ਹੈ ਜਿਹੜੀ ਜਨਤਾ ਦੇ ਨਾਲ ਡਾਇਰੈਕਟਲੀ ਕਨੈਕਟਡ ਹੈ।
ਯੂਸੀਸੀ ਵੀ ਹੈ। ਜੀ,
ਫਾਈਨੈਂਸ ਹੋ ਗਿਆ, ਮਹਿੰਗਾਈ ਹੋ ਗਈ, ਐਗਰੀਕਲਚਰ ਹੋ ਗਿਆ, ਫਾਰਮਰਸ ਐਮਐਸਪੀ ਹੋ ਗਿਆ ਜੀ, ਠੀਕ ਹੈ ਜੀ, ਯੂਸੀਸੀ ਹੋ ਗਿਆ, unified civil code ਉਹ ਵੀ ਜਨਤਾ ਨਾਲ ਕਨੈਕਟਡ ਹੋ ਗਿਆ ਜੀ।
sir ਜੀ,
ਠੀਕ ਹੈ ਜੀ। ਹੁਣ ਆ ਗਿਆ ਕਿਹੜਾ ਜੀ ਤੀਸਰਾ ਹੈ ਆਪਣਾ ਰੇਲਵੇ।
ਰੇਲਵੇ।
ਰੇਲਵੇ 'ਚ 50 ਰੁਪਏ ਪਲੇਟਫਾਰਮ ਟਿਕਟ ਹੈ, ਉਹ ਵੀ ਜਨਤਾ ਨਾਲ ਕਨੈਕਟਡ ਹੈ ਤੇ ਹੁਣ ਜਿਹੜੇ ਸਹਿਯੋਗੀ ਦਲ ਨੇ, ਉਹਨਾਂ ਨੇ ਸਾਰੀਆਂ ਨਬਜ਼ਾਂ ਹੀ ਉਹ ਪਕੜੀਆਂ ਜਿਹੜੀਆਂ ਜਨਤਾ ਨਾਲ ਕਨੈਕਟਡ ਨੇ, ਜਿਹੜੀਆਂ ਇਹ ਜਨਤਾ ਤੋਂ ਦੂਰ ਹੋ ਚੁੱਕੇ ਹੋਏ ਸੀਗੇ ਕਿ ਜਨਤਾ ਦੇ ਉੱਪਰ ਮਹਿੰਗਾਈ ਥੁੱਪ ਗਈ ਸੀ ਹਰ ਚੀਜ਼।
ਮਹਿੰਗਾਈ ਤੇ ਤਾਂ ਗੱਲ ਕੀਤੀ ਹੋਣੀ ਨਾ ਆਪਾਂ ਤਾਂ। ਇਲੈਕਸ਼ਨ ਦੌਰਾਨ ਵੀ ਨਹੀਂ ਗੱਲ ਕੀਤੀ ਵੀ ਭਾਈ ਮਹਿੰਗਾਈ ਹੋਈ ਹੈ, ਗੱਲ ਮਹਿੰਗਾਈ ਤੇ ਹੀ ਆ ਗਈ।
ਪਰ ਉਹ ਘੁੰਮ ਫਿਰ ਕੇ ਫੇਰ ਨਾ ਕਿਧਰੇ ਆ ਗਈ। ਤੇ ਉਹ ਸਾਰੇ ਜਿੰਨੇ ਵੀ ਡਿਪਾਰਟਮੈਂਟ ਮੰਗੇ ਗਏ ਨੇ ਜਾਂ ਮੰਤਰਾਲੇ ਮੰਗੇ ਗਏ ਨੇ, ਉਹ ਸਾਰੇ ਕਨੈਕਟਡ ਜਨਤਾ ਦੇ ਨਾਲ ਹੀ ਨੇ।
ਅੱਛਾ ਸਰਬਜੀਤ ਜੀ, ਇੱਥੇ ਇੱਕ ਗੱਲ ਹੋਰ ਹੈ ਵੀ ਰੱਬ ਸੁੱਖ ਰੱਖੇ, ਕਿਤੇ ਐਂ ਨਾ ਹੋਵੇ ਵੀ ਉਹ ਵੀ ਰੇਲਵੇ ਦੇ ਕਿਰਾਏ ਵਧਾ ਦੇਣ ਅੱਗੇ ਜਾ ਕੇ। ਅਰਥਚਾਰਾ ਕਹਿੰਦੇ ਜੀ ਆਪਣਾ ਕਮਜ਼ੋਰ ਹੈ, ਇਹਨੂੰ ਸਟਰੋਂਗ ਕਰਨਾ ਤਾਂ ਥੋੜੇ ਟੈਕਸ ਵਧਾ ਦਈਏ, ਕਿਤੇ ਐਂ ਨਾ ਹੋ ਜੇ ਵੀ ਉਧਰੋਂ ਭਾਰ ਪੈ ਜੇ ਆਮ ਬੰਦੇ ਤੇ।
ਪ੍ਰਦੀਪ ਜੀ, ਜਦ ਐਨਡੀਏ ਦੀ ਅਟਲ ਬਿਹਾਰੀ ਵਾਜਪਾਈ ਦੇ ਵੇਲੇ ਸਰਕਾਰ ਗੱਠਜੋੜ ਦੀ ਬਣੀ ਸੀ ਨਾ ਜੀ, ਉਦੋਂ ਮਹਿੰਗਾਈ ਘਟੀ ਸੀ, ਕਿਉਂਕਿ ਸਹਿਯੋਗੀ ਦਲ ਨਹੀਂ ਮੰਨਦੇ ਸੀ, ਕਿਉਂਕਿ ਉਹਨਾਂ ਦੀਆਂ ਸਟੇਟਾਂ 'ਚ ਤਾਂ ਵੈਸੇ ਹੀ ਬਹੁਤ ਜ਼ਿਆਦਾ ਉਹ ਪਿਛੜੀਆਂ ਹੋਈਆਂ ਸੀਗੀਆਂ। ਉਹ ਤਾਂ ਹੁਣ ਵੀ ਬਿਹਾਰ ਵਾਸਤੇ ਸਟੇਟਸ ਸਿੰਬਲ ਮੰਗਦੇ ਪਏ ਨੇ, ਸਪੈਸ਼ਲ ਉਹ ਮੰਗਦੇ ਪਏ ਨੇ, ਹਾਂ, ਸਪੈਸ਼ਲ ਸਟੇਟ ਦਾ।
ਖਾਸ ਰਾਜ ਦਾ ਦਰਜਾ।
ਤੇ ਉਹ ਮਹਿੰਗਾਈ ਕਿਸ ਤਰ੍ਹਾਂ ਵਧਾਉਣਗੇ? ਅਗਰ ਉਹ ਮਹਿੰਗਾਈ ਵਧਾਉਂਦੇ ਨੇ, ਟੈਕਨੀਕਲੀ ਅਗਰ ਆਪਾਂ ਗੱਲ ਕਰੀਏ, ਅਗਰ ਉਹ ਮਹਿੰਗਾਈ ਵਧਾਉਂਦੇ ਨੇ ਤੇ ਉਹਦਾ ਸੈਟਬੈਕ ਉਹਨਾਂ ਨੂੰ ਉਹਨਾਂ ਦੀ ਸਟੇਟ 'ਚ ਪਏਗਾ। ਹੁਣ ਗੈਸ ਮਹਿੰਗੀ, ਪੈਟਰੋਲ ਮਹਿੰਗਾ, ਹਰ ਚੀਜ਼ ਮਹਿੰਗੀ ਹੋਈ ਹੋਈ ਹੈ, ਤੇ ਤਾਂ ਹੀ ਸਹਿਯੋਗੀ ਦਲ ਫਾਈਨੈਂਸ ਮੰਗਦੇ ਪਏ ਨੇ ਨਾ।
ਲੋਕ ਤਾਂ ਫਿਰ ਨੁਮਾਇੰਦਿਆਂ ਨੂੰ ਕਹਿਣਗੇ ਵੀ ਭਾਈ ਤੁਹਾਡੀ ਤਾਂ ਕੇਂਦਰ 'ਚ ਸਰਕਾਰ ਵੀ ਬਣ ਤੁਸੀਂ ਗਏ ਕਿਉਂ ਜੇ ਤੁਸੀਂ ਮਹਿੰਗਾਈ ਨਹੀਂ
ਫਿਰ ਤੁਸੀਂ ਗਏ ਕਿਉਂ? ਮਹਿੰਗਾਈ ਘਟਾਣੀ ਨਹੀਂ ਸੀ, ਸਾਨੂੰ ਕੋਈ ਰਿਲੀਫ ਹੀ ਨਹੀਂ ਦੇਣਾ ਸੀ, ਫਿਰ ਤਾਂ ਤੁਸੀਂ ਆਪਣੇ ਫਾਇਦੇ ਵਾਸਤੇ ਗਏ, ਸਾਡੇ ਫਾਇਦੇ ਵਾਸਤੇ ਨਹੀਂ ਗਏ। ਤੇ ਟੈਕਨੀਕਲੀ ਅਗਰ ਦੇਖਿਆ ਜਾਏ ਤੇ ਸਹਿਯੋਗੀ ਦਲ ਜਿਹੜਾ ਹੈ, ਉਹ ਮੈਨੂੰ ਲੱਗਦਾ ਨਹੀਂ ਕਿ ਮਹਿੰਗਾਈ ਕਰੇਗਾ, ਘਟਾਉਣ ਵੱਲ ਹੀ ਜ਼ਿਆਦਾ ਜ਼ੋਰ ਰਹੇਗਾ।
ਬਿਲਕੁਲ, ਜਿਵੇਂ ਤੁਸੀਂ ਕਿਹਾ ਵੀ ਜਦੋਂ ਅਟਲ ਬਿਹਾਰੀ ਵਾਜਪਾਈ ਹੋਣਾ ਦੀ ਸਰਕਾਰ ਬਣੀ ਸੀ ਗਠਬੰਧਨ ਦੀ, ਤਾਂ ਕਾਫੀ ਸਮੇਂ ਬਾਅਦ, ਪਰ ਉਹ ਸਮਾਂ ਮੁੜ ਕੇ ਆ ਹੀ ਗਿਆ ਆਖਿਰਕਾਰ।
ਬਿਲਕੁਲ ਜੀ, ਅੱਜ ਉਹੀ ਸਹਿਯੋਗੀ ਦਲ ਫੇਰ ਨੇ, ਉਹਨਾਂ ਨੇ ਬਿਆਨ ਵਿੱਚ ਸਪੈਸ਼ਲੀ ਇਹ ਕਿਹਾ ਹੈ ਕਿ ਜਿਸ ਤਰ੍ਹਾਂ ਅਟਲ ਬਿਹਾਰੀ ਵਾਜਪਾਈ ਵੱਲੇ ਸਾਡੇ ਨਾਲ ਐਨਡੀਏ ਦੇ ਅਲਾਈਅੰਸ ਦੇ ਪਾਰਟਨਰਸ ਨਾਲ ਹੁੰਦਾ ਸੀ ਵਰਤੋ, ਮੇਲ ਮਿਲਾਓ ਔਰ ਆਪਣਾ ਇੱਕ ਸਾਰਿਆਂ ਦੀ ਸਾਂਝੀ ਬੈਠਕ ਕਰਕੇ ਸਲਾਹ ਦਿੱਤੀ ਜਾਂਦੀ ਸੀ, ਉਹ ਚੀਜ਼ ਫਾਲੋ ਕਰੋ।
ਬਿਲਕੁਲ। ਅੱਛਾ, ਪੁਰਾਣੀਆਂ ਵੀਡੀਓਜ਼ ਅਟਲ ਬਿਹਾਰੀ ਵਾਜਪਾਈ ਸਾਹਿਬ ਦੀਆਂ ਵੇਖਣ ਨੂੰ ਮਿਲਦੀਆਂ ਨੇ ਤਾਂ ਕਾਫੀ ਖੁਸ਼ ਮਿਜਾਜ ਨਜ਼ਰ ਆਉਂਦੇ ਨੇ। ਜੇ ਵਿਪਕਸ਼ ਗੱਲ ਵੀ ਕਰਦਾ ਨਾ, ਵਿਰੋਧੀ ਦਲ, ਕਿਸੇ ਗੱਲ ਤੇ ਤਾਨਾ ਮਿਹਣਾ ਵੀ ਮਾਰ ਜਾਂਦਾ ਜਾਂ ਆਪਸ 'ਚ ਵੀ ਜੇ ਉਹਨਾਂ ਦੀ ਮਾੜੀ ਮੋਟੀ ਹੋ ਜਾਂਦੀ ਆ, ਉਹ ਹੱਸਦੇ ਰਹਿੰਦੇ ਸੀ।
ਬਿਲਕੁਲ ਜੀ, ਐਕਚੁਅਲੀ ਅਟਲ ਬਿਹਾਰੀ ਵਾਜਪਾਈ ਜੀ ਇੱਕ ਸਟੇਟਸਮੈਨ ਸੀਗੇ, ਅੱਛੇ ਐਜੂਕੇਟਿਡ ਸੀਗੇ ਪੁਰਾਣੇ ਲੀਡਰਾਂ 'ਚ ਉਹਨਾਂ ਦਾ ਕਾਫੀ ਅੱਛਾ ਇੱਕ ਰੁਤਬਾ ਵੀ ਸੀ। ਤੇ ਉਹ ਜਿਹੜੀ ਬੀਜੇਪੀ ਸੀਗੀ, ਉਹ ਦੇਸ਼ ਦੇ ਵਾਸਤੇ ਸੀਗੀ, ਉਹ ਮਹਿੰਗਾਈ ਵਾਸਤੇ ਨਹੀਂ ਸੀਗੀ, ਉਹ ਦੇਸ਼ ਵਾਸਤੇ ਸੀਗੀ। ਉਹ ਬੀਜੇਪੀ ਅਟਲ ਬਿਹਾਰੀ ਵਾਜਪਾਈ ਨੇ ਜਦੋਂ ਆਪਣਾ ਇਹ ਗੱਠਜੋੜ ਦੀ ਸਰਕਾਰ ਚਲਾਈ ਹੈ, ਇਹ ਕੋਈ ਆਸਾਨ ਕੰਮ ਨਹੀਂ ਹੈ। ਗੱਠ ਪਾਰਟਨਰ 10 ਪਾਰਟਨਰ ਹੋਣ, ਤੁਸੀਂ ਇੱਕ ਦੁਕਾਨ ਨਹੀਂ ਚਲਾ ਸਕਦੇ। ਇਹ ਤਾਂ ਦੇਸ਼ ਚਲਾਉਣ ਦੀ ਗੱਲ ਹੈ ਜੀ। ਉਹ ਅਟਲ ਬਿਹਾਰੀ ਵਾਜਪਾਈ ਹੀ ਸੀਗੇ ਜਿਹੜੇ ਐਨਡੀਏ ਦੇ ਅਲਾਈਅੰਸ ਚਲਾ ਗਏ। ਹੁਣ ਉਹ ਚੀਜ਼ਾਂ ਨੇ ਕਿ ਤੁਸੀਂ ਕਿਸੇ ਹੱਦ ਤੱਕ ਆਪਣੀ ਮਨਮਰਜ਼ੀ ਕਰ ਸਕਦੇ ਸੀਗੇ, ਪਰ ਹੁਣ ਨਹੀਂ ਹੋਣੀ।
ਅੱਛਾ, ਵੱਖਰਾ ਕੀ ਹੈ ਹੁਣ ਇਹਦੇ ਵਿੱਚ? ਸਭ ਤੋਂ ਪਹਿਲਾਂ ਤਾਂ ਇਹ ਸਮਝਣਾ ਚਾਹਾਂਗੇ ਕਿ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਦੀ ਬੀਜੇਪੀ ਤੇ ਅਟਲ ਬਿਹਾਰੀ ਦੀ ਬੀਜੇਪੀ ਬਾਰੇ ਤਾਂ ਤੁਸੀਂ ਦੱਸਤਾ, ਇਹਨਾਂ ਦੀ ਕਿਵੇਂ ਵੱਖਰੀ ਰਹੀ?
ਇਹਨਾਂ ਦੀ ਮੈਂ ਤੁਹਾਨੂੰ ਦੱਸਦਾ ਜੀ, ਜਿਸ ਤਰ੍ਹਾਂ ਪਹਿਲੇ ਹੁੰਦੀ ਸੀ ਕਾਂਗਰਸ ਆਈ, ਕਾਂਗਰਸ ਆਈ ਸੀ ਕਾਂਗਰਸ ਇੰਦਰਾ ਗਾਂਧੀ ਦੀ, ਫਿਰ ਬਣੀ ਉਹ ਕਾਂਗਰਸ ਐਸ, ਕਾਂਗਰਸ ਸੋਨੀਆ ਗਾਂਧੀ ਬਣ ਗਈ। ਹੁਣ ਕਾਂਗਰਸ ਆਰ ਤੇ ਪੀ ਨੇ, ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ। ਉਸ ਤਰ੍ਹਾਂ ਹੀ ਹੁਣ ਇਹ ਇਹਨਾਂ ਨੇ ਵੀ ਕਰ ਦਿੱਤਾ। ਪਹਿਲੇ ਬੀਜੇਪੀ ਹੁੰਦੀ ਸੀ ਅਟਲ ਬਿਹਾਰੀ ਵਾਜਪਾਈ, ਲਾਲ ਕ੍ਰਿਸ਼ਨ ਅਡਵਾਨੀ ਦੀ। ਹੁਣ ਅਡਵਾਨੀ ਸਾਹਿਬ ਤਾਂ ਕਿਤੇ ਪਿਕਚਰ 'ਚ ਵੀ ਨਹੀਂ ਦਿਖਦੇ। ਚਲੋ ਬਜ਼ੁਰਗ ਹੋ ਗਏ, ਪਰ ਇੱਕ ਪੁਰਾਣੇ ਉਹ ਤਾਂ ਹੈਗੇ ਸੀ ਲੀਡਰ।
ਹੁਣ ਉਹ ਬੀਜੇਪੀ ਬਣ ਗਈ ਹੈ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੀ। ਤੇ ਜਿਹੜੀ ਪਹਿਲੇ ਬੀਜੇਪੀ ਸੀ, ਉਹਦੇ ਇੱਕ ਰੂਲ ਅਸੂਲ ਔਰ ਇੱਕ ਫਾਰਮੈਟ ਸੀ ਕਿ ਅਸੀਂ ਲੋਕਾਂ ਦੀ ਰਾਹਤ ਵਾਸਤੇ ਸਰਕਾਰ ਬਣਾਉਣੀ ਹੈ ਤੇ ਲੋਕਾਂ ਦੇ ਵਾਸਤੇ ਕਰਨਾ ਹੈ। ਹੁਣ ਕਈ ਪਰਸਨਲ ਥਾਟਸ, ਕਈ ਪਰਸਨਲ ਬੈਨੀਫਿਟਸ ਵਾਸਤੇ ਟਾਈਮ ਦੇ ਹਿਸਾਬ ਨਾਲ ਫਰਕ ਪੈ ਗਿਆ ਬੀਜੇਪੀ 'ਚ ਵੀ। ਤੇ ਅੱਜ ਲੋਕੀ ਜਿਹੜੇ ਪੁਰਾਣੇ ਲੋਕੀ ਨੇ, ਤੁਸੀਂ ਉਹਨਾਂ ਨੂੰ ਪੁੱਛੋ, ਅਟਲ ਬਿਹਾਰੀ ਵਾਜਪੇਈ ਦਾ ਟਾਈਮ ਪੁੱਛੋ, ਤੇ ਉਹ ਕਦੀ ਵੀ ਇਸ ਬੀਜੇਪੀ ਦੇ ਜਿਹੜਾ ਰਾਜ ਹੈਗਾ, ਉਹ ਕਦੀ ਤੁਹਾਨੂੰ ਪੋਜ਼ਿਟਿਵ ਰਿਸਪੌਂਸ ਨਹੀਂ ਦੇਣਗੇ।
ਪਸੰਦ ਨਹੀਂ ਕਰਦੇ, ਉਹ ਉਹਨੂੰ ਜ਼ਿਆਦਾ ਪਸੰਦ ਕਰਦੇ ਆ ਉਹ ਸਮੇਂ ਨੂੰ।
ਹਾਂਜੀ, ਉਹ ਬੀਜੇਪੀ ਨੂੰ ਲੋਕੀ 100% ਪਸੰਦ ਕਰਦੇ ਸੀਗੇ। ਕਦੀ ਉਸ ਟਾਈਮ ਬੀਜੇਪੀ ਦੇ ਨੂੰ ਕਦੀ ਐ ਟਰੋਲ ਨਹੀਂ ਹੋਏ। ਉਦੋਂ ਤਾਂ ਖੈਰ ਇਲੈਕਟ੍ਰੋਨਿਕ Media ਇੰਨਾ ਇਹ ਨਹੀਂ ਸੀਗਾ, ਸੋਸ਼ਲ Media ਉਦੋਂ ਸ਼ੁਰੂ ਹੋਇਆ ਸੀ।
ਅਖਬਾਰ ਹੁੰਦੇ ਸੀ ਗੱਲਾਂ ਕਰਨ ਲਈ।
ਪਰ ਕਦੀ ਕਿਸੇ ਨੇ ਵੀ ਅਟਲ ਬਿਹਾਰੀ ਵਾਜਪੇਈ ਵਿਰੋਧੀਆਂ ਨੇ ਵੀ ਕਦੀ ਅਨਾਪ ਸ਼ਨਾਪ ਜਾਂ ਉਲਟ ਬਿਆਨ ਨਹੀਂ ਦਿੱਤੇ। ਤੇ ਇਹ ਸੋਚਣ ਯੋਗ ਹੈ ਕਿ ਹੁਣ ਜਿਹੜੇ ਬਿਆਨ ਹੈਗੇ ਆ, ਹੁਣ ਜਿਹੜੀਆਂ ਗੱਲਾਂ ਨੇ, ਜੁਮਲੇ ਨੇ, ਹਰ ਚੀਜ਼ ਹੈ, ਹੁਣ ਤਾਂ ਮਤਲਬ ਜਿਹਨੂੰ ਕਹਿੰਦੇ ਆ ਕਿ ਸੋਸ਼ਲ Media ਤੇ ਹੜ੍ਹ ਹੀ ਆ ਜਾਂਦਾ ਹੈ। ਕੋਈ ਇੱਕ ਚੀਜ਼ ਹੋਵੇ ਤੇ ਅਨਾਪ ਸ਼ਨਾਪ ਦਾ ਹੜ੍ਹ ਆ ਜਾਂਦਾ ਹੈ। ਤੇ ਇਸ ਕਰਕੇ ਹੁਣ ਬੀਜੇਪੀ 'ਚ ਕਾਫੀ ਫਰਕ ਆ ਚੁੱਕਿਆ ਹੋਇਆ।
ਅੱਛਾ, ਜਿਹੜੇ ਜਿਹੜੇ ਨੁਕਤਿਆਂ ਤੇ ਗੱਠਜੋੜ ਹੋਇਆ ਜਾਂ ਜਿਹੜੇ ਜਿਹੜੇ ਨੁਕਤਿਆਂ ਤੇ ਸਹਿਮਤੀ ਬਣੀ ਹੈ, ਲੱਗਦਾ ਵੀ ਆਉਣ ਵਾਲੀ ਜਿਹੜੀ 9 ਤਰੀਕ ਆ ਉਹਨੂੰ ਆਪਾਂ ਫਾਈਨਲ ਮੰਨ ਸਕਦੇ ਹਾਂ ਸਹੁੰ ਚੁੱਕਣ ਦੇ ਲਈ?
ਨਹੀਂ ਪ੍ਰਦੀਪ ਜੀ, ਹਾਲੀ ਕੁਛ ਨਹੀਂ ਕਹਿ ਸਕਦੇ। ਇਹ ਅਨਪ੍ਰੈਡਿਕਟੇਬਲ ਹੈ, ਬਹੁਤ ਅਰਲੀ ਸਟੇਜ ਹਾਲੀ ਵੀ ਚੱਲ ਰਹੀ ਹੈ।
ਕਿਉਂਕਿ ਖਬਰਾਂ ਤਾਂ ਇਹ ਵੀ ਆ ਰਹੀਆਂ ਨੇ ਕਿ ਨਰਿੰਦਰ ਮੋਦੀ ਸਾਹਿਬ ਨੇ ਤਾਂ ਬਾਹਰਲੇ ਮੁਲਕਾਂ ਦੇ ਜੋ ਪ੍ਰੈਜ਼ੀਡੈਂਟ ਨੇ ਜਾਂ ਪ੍ਰਧਾਨ ਮੰਤਰੀ ਨੇ, ਉਹਨਾਂ ਨੂੰ ਸੱਦ ਹੀ ਲਿਆ ਹੈ ਫੰਕਸ਼ਨ ਵਾਸਤੇ।
ਨਹੀਂ, ਦੇਖੋ, ਵਿਆਹ ਮਿੱਥ ਲਿਆ, ਪਰ ਹਾਲੀ ਡੇਟ ਤਾਂ ਮੁਕੱਰਰ ਨਹੀਂ ਹੋਈ ਨਾ ਜੀ। ਮਹਿਮਾਨਾਂ ਨੂੰ ਸੱਦਾ ਤਾਂ ਚਲਾ ਗਿਆ ਕਿ ਵਿਆਹ ਹੈ, ਪਰ ਡੇਟ ਹਾਲੀ ਮੁਕੱਰਰ ਹੀ ਨਹੀਂ ਹੋਈ। ਇਹ ਤਾਂ ਸਿਰਫ ਫਲੋਟ ਹੋ ਰਿਹਾ Media 'ਚ ਕਿ 9 ਤਰੀਕ ਹੈ, 9 ਤਰੀਕ ਹੈ।
ਕਿ ਪਹਿਲਾਂ 8 ਸੀ, ਫਿਰ 9 ਹੋ ਗਈ ਹੈ।
ਹਾਂ, ਪਹਿਲਾਂ 8 ਸੀ, ਹੁਣ 9 ਹੋ ਗਈ। ਚਲੋ ਰੱਬ ਸੁੱਖ ਰੱਖੇ ਤੇ ਮੈਂ ਕਹਿੰਦਾ 9 ਨੂੰ ਸਰਕਾਰ ਸੰਭਾਲ ਲੈਣ, ਉਹ ਸ਼ਪਥ ਲੈ ਲੈਣ। ਪਰ ਹਲੇ ਅਨਪ੍ਰੈਡਿਕਟੇਬਲ ਹੈ, ਬਹੁਤ ਅਰਲੀ ਸਟੇਜ ਹੈ ਕਿ 9 ਨੂੰ ਵੀ ਕੀ ਗੱਠਜੋੜ ਕਾਮਯਾਬ ਹੁੰਦਾ ਹੈ ਕਿ ਨਹੀਂ ਹੁੰਦਾ। ਕੀ ਪਤਾ ਸਹਿਯੋਗੀ ਦਲਾਂ ਤੇ ਪ੍ਰੈਸ਼ਰ ਪਾਇਆ ਹੋਵੇ, ਅਸੀਂ ਤਾਂ ਜੀ ਸਭ ਨੂੰ ਇਨਵਾਈਟ ਕਰ ਬੈਠੇ, ਹੁਣ ਤੁਸੀਂ ਬੈਠੋ, ਆਓ, ਸਰਕਾਰ ਬਣਾਈਏ। ਕੀ ਪਤਾ ਇਸ ਵੇ ਨਾਲ ਵੀ ਖਬਰ ਚੱਲਦੀ ਹੋਵੇ।
ਤੇ ਉਹਦੇ 'ਚ ਕੀ ਆ, ਇੱਕ ਅੱਧਾ ਬਜ਼ੁਰਗ ਹੁੰਦਾ ਹੀ ਆ, ਉਹ ਕਹਿੰਦਾ ਵੀ ਮੈਂ ਕੀ ਲੈਣਾ, ਤੁਸੀਂ ਬੁਲਾਇਆ, ਮੇਰੇ ਤੋਂ ਕਿਹੜਾ ਪੁੱਛ ਕੇ ਬੁਲਾਇਆ, ਪਹਿਲਾਂ ਮੇਰੀ ਗੱਲ ਤੁਸੀਂ ਮੰਨੋ, ਮੈਨੂੰ ਰੇਲਵੇ ਦੇ ਦਿਓ ਤੇ ਮੈਂ ਫੇਰ ਬਹਿਣਾ ਤੁਹਾਡੇ ਕੋਲੇ ਆ ਕੇ।
ਰੇਲ, ਖੇਲ, ਜਲ, ਕਿਸਾਨ, ਹਰ ਚੀਜ਼ ਉਹਨਾਂ ਨੇ ਲੈ ਲਿੱਤੀ ਹੋਈ ਹੈ।
ਬਿਲਕੁਲ।
ਤੇ ਫਿਰ ਰਹਿ ਕੀ ਗਿਆ?
ਰਹਿ ਕੀ ਗਿਆ?
ਫਿਰ ਤਾਂ ਇੱਕ ਰਬੜ ਸਟੈਂਪ ਰਹਿ ਗਈ, ਹੋਰ ਤਾਂ ਕੁਝ ਨਹੀਂ ਰਿਹਾ।
ਅੱਛਾ, ਪ੍ਰਧਾਨ ਮੰਤਰੀ ਦੀ ਜੋ ਕਾਰਜਕਾਰੀ ਨੀਤੀ ਹੋਵੇਗੀ, ਉਹਦੇ 'ਚ ਫਰਕ ਪਏਗਾ ਪਹਿਲਾਂ ਨਾਲੋਂ?
ਬਹੁਤ ਜ਼ਿਆਦਾ ਫਰਕ ਪਏਗਾ ਜੀ, ਕਿਉਂਕਿ ਜਿਹੜੇ ਮੇਨ ਮੇਨ ਪੋਰਟਫੋਲੀਓਸ ਨੇ, ਉਹ ਤਾਂ ਸਾਰੇ ਅਲਾਈਅੰਸ ਕੋਲ ਚਲੇ ਗਏ। ਜਿੱਥੇ ਉਹ ਇਕੱਲੇ ਵਿਚਾਰੇ ਹਰੀ ਝੰਡੀ ਦੇਣ ਜਾਂਦੇ ਸੀ ਹਰ ਜਗ੍ਹਾ, ਹੁਣ ਸਹਿਯੋਗੀ ਦਲ ਦੇ ਮੰਤਰੀ ਜਾਣਗੇ। ਥੋੜਾ ਹੁਣ ਜਿਹੜਾ ਆਪਣਾ ਵੇ ਆਫ ਵਰਕਿੰਗ we change ਕਰਨਾ ਹੀ ਪਏਗਾ। ਪਹਿਲੇ ਮੈਂ ਇਕੱਲਾ ਸੀਗਾ, ਹੁਣ ਮੇਰੇ ਨਾਲ ਦੋ ਪਾਰਟਨਰ ਜੁੜੇ ਹੋਏ ਨੇ ਤੇ ਅਸੀਂ ਤਿੰਨਾਂ ਨੇ ਸਲਾਹ ਕਰਕੇ ਚੱਲਣਾ। ਪਹਿਲੇ ਮੈਂ ਇਕੱਲਾ ਚੱਲਦਾ ਸੀ ਮਨ ਮਰਜ਼ੀ ਨਾਲ।
ਜੀ। ਅੱਛਾ, ਜਿਵੇਂ ਜਿਹੜੇ ਜਿੱਤੇ ਹੋਏ ਆਗੂ ਨੇ, ਜਿਵੇਂ ਅਮਿਤ ਸ਼ਾਹ ਹੋਣੀ ਜਿੱਤੇ ਨੇ, ਰਾਜਨਾਥ ਸਿੰਘ ਹੋਣੀ ਨੇ, ਨਰਿੰਦਰ ਮੋਦੀ ਹੋਣੀ ਨੇ। ਖੈਰ, ਨਰਿੰਦਰ ਮੋਦੀ ਦਾ ਤਾਂ ਆਪਾਂ ਨੂੰ ਪਤਾ ਲੱਗ ਹੀ ਗਿਆ ਹੈ। ਮੰਤਰਾਲੇ ਕੀ ਕੀ ਲੱਗਦਾ ਵੀ ਹੁਣ ਮੰਤਰਾਲਿਆਂ 'ਚ ਵੀ ਬਦਲਾਅ ਹੋਣਗੇ?
ਬਿਲਕੁਲ ਹੋਣਗੇ ਜੀ, ਕਿਉਂਕਿ ਜਿਹੜੇ ਤਿੰਨ ਮੰਤਰਾਲੇ ਇਹਨਾਂ ਨੇ ਜੇਡੀਯੂ ਨੇ ਮੰਗੇ ਨੇ ਤੇ ਤਿੰਨ ਟੀਡੀਪੀ ਨੇ ਮੰਗੇ ਨੇ, 6 ਮੇਨ ਮੰਤਰਾਲੇ ਉਹਨਾਂ ਨੇ ਮੰਗ ਲਿੱਤੇ ਨੇ। ਉਸ ਤੋਂ ਬਾਅਦ ਜਿਹੜੇ ਪੈਟਰੋਲੀਅਮ ਇਹ ਉਹ ਬਚੇ ਖੁਚੇ ਨੇ, ਇੰਡਸਟਰੀ, ਟੈਕਸਟਾਈਲ ਕਾਫੀ ਨੇ, ਤੇ ਉਹ ਹੁਣ ਜਿਹੜੇ ਹੈਗੇ ਨੇ ਸੈਕੰਡਰੀ ਆਪਸ਼ਨ ਵਿੱਚ ਉਹ ਕਿਹਨੂੰ ਮਿਲਦੇ ਨੇ, ਉਹ ਹੁਣ ਦੇਖਣ ਲਾਇਕ ਰਹੇਗਾ ਕਿ ਅਮਿਤ ਸ਼ਾਹ ਕੀ ਕੰਪਰੋਮਾਈਜ਼ ਕਰਨਗੇ।
ਤੁਹਾਡੇ ਹਿਸਾਬ ਦੇ ਨਾਲ ਅਮਿਤ ਸ਼ਾਹ ਨੂੰ ਕਿਹੜਾ ਮੰਤਰਾਲੇ ਮਿਲ ਸਕਦਾ?
ਇਹ ਹੁਣ ਤਾਂ ਜੀ ਬਿਲਕੁਲ ਹੀ ਫਿਰ ਉਹੀ ਗੱਲ ਹੈ, ਕਹਿਣਾ ਔਖਾ ਹੈ।
ਤੇ ਨਿਤਿਨ ਗਡਕਰੀ ਸਾਹਿਬ ਨੂੰ?
ਨਿਤਿਨ ਗਡਕਰੀ ਸਾਹਿਬ ਨੂੰ ਮੈਨੂੰ ਤਾਂ ਲੱਗਦਾ ਉਹਨਾਂ ਤਾਂ ਰੋਡ ਐਂਡ ਟਰਾਂਸਪੋਰਟ ਵਿੱਚ, ਹਾਈਵੇ 'ਚ ਹੀ ਰੱਖਣਗੇ, ਕਿਉਂਕਿ ਉਹਨਾਂ ਦਾ ਉਹਦੇ 'ਚ ਬਹੁਤ ਵਧੀਆ ਅੱਛਾ
ਵਧੀਆ ਪੈਠ ਬਣਾਈ ਆ ਉਹਨਾਂ ਨੇ, ਵਧੀਆ ਕੰਮ ਕਰਕੇ ਵਿਖਾਇਆ।
ਬਹੁਤ ਵਧੀਆ ਕੰਮ ਕੀਤਾ ਇਹਨਾਂ, ਮਤਲਬ ਨਿਤਿਨ ਗਡਕਰੀ ਨੇ ਜਿਹੜਾ ਸੜਕਾਂ ਦਾ ਜਾਲ ਔਰ ਸੜਕਾਂ ਦਾ ਇੱਕ ਰੋਡ ਮੈਪ ਤਿਆਰ ਕੀਤਾ ਨਾ, ਬਹੁਤ ਵਧੀਆ।
ਮਤਲਬ ਨੋ ਕੰਪਲੇਂਟਸ ਆ।
ਨੋ, ਜ਼ੀਰੋ ਕੰਪਲੇਂਟ ਹੈ ਜੀ। ਨੋ ਤਾਂ ਛੱਡੋ, ਜ਼ੀਰੋ ਕੰਪਲੇਂਟ ਹੈ ਨਿਤਿਨ ਗਡਕਰੀ ਸਾਹਿਬ ਦੀ। ਉਹਨਾਂ ਨੇ ਤਾਂ ਬਹੁਤ ਅੱਛਾ ਆਪਣਾ ਡਿਪਾਰਟਮੈਂਟ ਸੰਭਾਲ ਕੇ ਰੱਖਿਆ।
ਤੇ ਰਾਜਨਾਥ ਸਿੰਘ ਹੋਣੀ?
ਉਹਦੇ 'ਚ ਬਦਲਾਅ ਦੀ ਜ਼ਰੂਰਤ ਹੈ ਹੁਣ।
ਕਿ ਹੁਣ ਰੱਖਿਆ ਮੰਤਰੀ ਕੋਈ ਹੋਰ ਹੋਣਾ ਚਾਹੀਦਾ?
ਬਿਲਕੁਲ ਜੀ, ਉਹਦੇ 'ਚ ਹੁਣ ਬਦਲਾਅ ਦੀ ਜ਼ਰੂਰਤ ਹੈ।
ਤੇ ਉਹਨਾਂ ਨੂੰ ਤੁਸੀਂ ਕਿਹੜੇ ਮੰਤਰਾਲੇ 'ਚ ਰੱਖਣਾ ਚਾਹੋਗੇ?
ਉਹਨਾਂ ਨੂੰ ਤਾਂ ਜਲ ਕੁਝ ਇਹੋ ਜਿਹਾ ਮੰਤਰੀ ਬਣਾ ਦੇਣ ਤੇ ਅੱਛਾ ਉਹ ਪਰਫਾਰਮ ਕਰਨਗੇ, ਕਿਉਂਕਿ ਡਿਫੈਂਸ ਮਿਨਿਸਟਰ ਥੋੜਾ ਸਟਰੋਂਗ ਹੋਣਾ ਚਾਹੀਦਾ ਹੈ, ਜਿਹੜਾ ਗੱਲਾਂ ਘੱਟ ਤੇ ਇੰਪ੍ਰੈਸ਼ਨ ਜ਼ਿਆਦਾ ਰੱਖੇ।
ਜਿਵੇਂ ਬੀਤੇ ਸਾਲਾਂ ਦੇ ਵਿੱਚ ਖਬਰਾਂ ਆਈਆਂ ਕਿ ਇੰਡੀਆ ਕੈਪਚਰ ਹੋ ਰਿਹਾ ਬਾਰਡਰਸ ਦੇ ਉੱਤੇ, ਮਤਲਬ ਐਦਾਂ ਦੀਆਂ ਖਬਰਾਂ ਹੁਣ ਆਉਣੀਆਂ ਘੱਟ ਹੋਣੀਆਂ ਚਾਹੀਦੀਆਂ ਨੇ ਜੇ ਰੱਖਿਆ ਮੰਤਰੀ ਬਦਲਦਾ।
ਨਹੀਂ, ਦੇਖੋ ਜੀ, ਐਲਓਸੀ ਤੇ ਐਲਏਸੀ ਤੇ ਦੋਨੋਂ ਜਗ੍ਹਾ ਤੇ ਤੇ ਡੋਕਲਮ ਵਿੱਚ ਜੋ ਨੈਸ਼ਨਲ Media ਵੀ ਦਿਖਾਉਂਦਾ ਰਿਹਾ ਕਿ ਚਾਈਨਾ ਇੰਨੇ ਕਿਲੋਮੀਟਰ ਉਹੀ ਜਿਹੜੀਆਂ ਇਹ ਚੀਜ਼ਾਂ ਨੇ, ਇਹ ਫਰਕ ਤਾਂ ਪਾਉਂਦੀਆਂ ਹੀ ਨੇ ਜੀ।
ਆ ਗਿਆ ਇੰਡੀਆ ਦੇ ਵਿੱਚ।
ਜੇ ਉਹ ਚੀਜ਼ਾਂ ਝੂਠੀਆਂ ਨੇ, ਉਹ ਫਿਰ ਮੰਤਰਾਲੇ ਨੂੰ ਜਵਾਬ ਦੇਣਾ ਚਾਹੀਦਾ ਸੀਗਾ ਕਿ ਉਹ Media ਨੂੰ ਰੋਕੇ, ਪਰ ਉਹਦੇ ਉੱਪਰ ਕੋਈ ਅੱਜ ਤੱਕ ਬਿਆਨ ਆਇਆ ਹੀ ਨਹੀਂ ਕਿ ਉਹ ਸੱਚੀਆਂ ਕਿ ਝੂਠੀਆਂ। ਜੇ ਉਹ ਝੂਠੀਆਂ ਸੀ ਤਾਂ ਰੋਕਣਾ ਚਾਹੀਦਾ ਸੀ, ਜੇ ਸੱਚੀਆਂ ਤੇ ਉਹਦੇ ਉੱਪਰ ਫਿਰ ਦੱਸਣਾ ਚਾਹੀਦਾ ਸੀਗਾ।
ਅੱਛਾ, ਝੂਠੀ ਸੱਚੀ ਖਬਰ ਤੋਂ ਕੱਲ ਇੱਕ ਖਬਰ ਆਉਂਦੀ ਹੈ ਸ਼ਾਮ ਨੂੰ ਵੀ ਬਾਲੀਵੁੱਡ ਦੀ ਬੀਬੀ ਤੇ ਮੰਡੀ ਤੋਂ ਮੈਂਬਰ ਪਾਰਲੀਮੈਂਟ Kangana Ranaut ਦੇ ਕਿਸੇ ਸੀਆਈਐਸਐਫ ਦੀ ਮਹਿਲਾ ਅਧਿਕਾਰੀ ਨੇ ਥੱਪੜ ਮਾਰਿਆ।
ਬਿਲਕੁਲ ਜੀ, ਕੱਲ ਦੁਪਹਿਰੇ 3 ਵਜੇ, 3, 3:30 ਵਜੇ ਦੀ ਖਬਰ ਹੈਗੀ ਕਿ Kangana Ranaut ਜੋ ਨੇ ਮੰਡੀ ਤੋਂ ਚੰਡੀਗੜ੍ਹ ਏਅਰਪੋਰਟ ਆਏ ਸੀਗੇ, ਅੱਗੇ ਉਹਨਾਂ ਨੇ ਦਿੱਲੀ ਜਾਣਾ ਸੀਗਾ ਤੇ ਉੱਥੇ ਕਿਧਰੇ ਤੂੰ ਤੂੰ ਮੈਂ ਮੈਂ ਥੋੜੀ ਜੀ ਸਿਕਿਉਰਿਟੀ ਅਫਸਰ ਨਾਲ ਹੋ ਗਈ, ਤੇ ਜੋ ਹਾਲੇ ਕਈ ਅਨੁਮਾਨ ਨੇ, ਕਈ ਗੱਲਾਂ ਨਿਕਲ ਕੇ ਆ ਰਹੀਆਂ ਨੇ।
ਜੀ ਜੀ ਬਹੁਤ ਗੱਲਾਂ ਨਿਕਲ ਕੇ ਆ ਰਹੀਆਂ ਨੇ।
ਤੇ ਗੱਲ ਮਤਲਬ ਜੋ ਮੇਨ ਆਈ ਹੈ ਸਾਹਮਣੇ ਉਹ ਇਹੀ ਹੈ, ਹਾਂ, ਸੀਐਸਐਫ ਦੀ ਜਿਹੜੀ ਜਵਾਨ ਸੀਗੀ ਉਹਨੇ ਥੱਪੜ ਮਾਰਿਆ, ਪਰ ਗੱਲ ਸ਼ੁਰੂ ਕਿੱਥੋਂ ਹੋਈ, ਕਿੰਨੇ ਕੀਤੀ ਔਰ ਗੱਲ ਕੀ ਹੋਈ, ਉਹ ਹਾਲੀ ਬਿਲਕੁਲ ਵੀ ਜਦ ਤੱਕ ਉਹ ਕੁੜੀ ਅਫਸਰ ਸਾਹਮਣੇ ਆਪ ਆ ਕੇ ਕੈਮਰੇ ਦੇ ਮੂਹਰੇ ਨਹੀਂ ਦੱਸਦੀ ਗੱਲ ਸਾਰੀ, ਉਦੋਂ ਤੱਕ ਜੀ ਜੋ ਮਰਜ਼ੀ ਤੁਸੀਂ ਕਿਆਸ ਲਗਾਈ ਜਾਓ।
ਇਹਦੇ ਚ ਦੋ ਕਿਉਂ ਬਣਦੇ ਨੇ? ਇੱਕ ਕਿਉਂ ਦਾ ਤਾਂ ਜਵਾਬ ਹੈ, ਉਹ ਕਹਿੰਦੇ ਵੀ ਭਾਈ ਉਹਨੇ ਤਾਂ ਮਾਰਿਆ ਕਿਉਂਕਿ ਕੁੜੀ ਦੀ ਵੀਡੀਓ ਵੀ ਇੱਕ ਬਾਅਦ ਚੋਂ ਵਾਇਰਲ ਹੋਈ, ਬਾਹਰ ਆਈ, ਉਹ ਕਹਿੰਦੀ ਵੀ ਉੱਥੇ ਮੇਰੀ ਮਾਂ ਬੈਠੀ ਸੀ ਜਦੋਂ ਤੁਸੀਂ ਇਹ ਬਿਆਨ ਦਿੱਤਾ ਸੀ ਵੀ ਕਦੇ ਤੁਸੀਂ ਬੈਠ ਕੇ ਵਿਖਾਓ ਉੱਥੇ, ਉੱਥੇ ਮੇਰੀ ਮਾਂ ਬੈਠੀ ਸੀ।
ਬਿਲਕੁਲ ਜੀ।
ਇੱਕ ਤਾਂ ਇਹ ਕਿ ਕਿਸਾਨ ਅੰਦੋਲਨ ਦੇ ਵਿੱਚ ਜੋ ਬੀਬੀਆਂ ਨੂੰ ਲੈ ਕੇ ਬਿਆਨ ਦਿੱਤਾ ਕੰਗਨਾ ਰਣੌਤ ਨੇ ਵੀ 100 100 200 ਤੇ ਇਹ ਮਹਿਲਾਵਾਂ ਜਾ ਕੇ ਧਰਨਿਆਂ ਤੇ ਬੈਠਦੀਆਂ ਨੇ, ਇਹ ਉਹਦੇ ਤੇ ਇੱਕ ਰਿਐਕਸ਼ਨ ਸੀ। ਦੂਜਾ, ਹੁਣ ਪਰਸਨਲੀ ਇਹ ਗੱਲ ਕਦੋਂ ਚੱਲ ਪਈ? ਪਰਸਨਲੀ ਕੰਗਨਾ ਨੇ ਉਹਨਾਂ ਨੂੰ ਕੁਝ ਬੋਲਿਆ, ਗੱਲ ਛਿੜੀ, ਚੱਲੀ, ਮਾਮਲਾ ਵਧਿਆ ਤਾਂ ਜਾ ਕੇ ਥੱਪੜ ਵੱਜਿਆ। ਇਹਦੇ ਤੇ ਹਲੇ ਅਫੀਸ਼ੀਅਲ ਬਿਆਨ ਆਉਣਾ ਬਾਕੀ ਹੈ।
ਬਿਲਕੁਲ ਜੀ, ਮੈਂ ਉਹੀ ਕਹਿ ਰਿਹਾ ਨਾ, ਹਾਲੇ ਇਸ ਤੇ ਅਸੀਂ ਕੁਝ ਵੀ ਅੰਦਾਜ਼ਾ ਲਗਾਈਏ ਜਾਂ ਕੁਝ ਵੀ, ਉਹ ਇੱਕ ਹਨੇਰੇ 'ਚ ਤੀਰ ਮਾਰਨ ਦੇ ਬਰਾਬਰ ਹੋਏਗਾ, ਕਿਉਂਕਿ ਜਦ ਤੱਕ ਦੋਨੋਂ ਧਿਰਾਂ ਦਾ ਸਾਹਮਣੇ ਨਹੀਂ ਆਂਦੀ ਗੱਲ ਉਦੋਂ ਤੱਕ ਅਸੀਂ ਇਸ ਚੀਜ਼ ਤੇ ਨਹੀਂ ਕਹਿ ਸਕਦੇ ਕਿ ਵੀ ਹਾਂ ਕੌਣ ਗਲਤ ਸੀ ਤੇ ਕੌਣ ਸਹੀ ਸੀ। ਦੇਖੋ ਜੀ, ਤਾਲੀ ਇੱਕ ਹੱਥ ਨਾਲ ਤਾਂ ਵੱਜਦੀ ਨਹੀਂ। ਜ਼ਰੂਰ ਕੰਗਨਾ ਨੇ ਵੀ ਕੁਝ ਕਿਹਾ ਹੋਣਾ,
ਪਰ ਉਹਨੇ ਤਾਂ ਇੱਕ ਹੱਥ ਨਾਲ ਵਜਾਤੀ।
ਨਹੀਂ, ਉਹਨੇ ਤਾਂ ਇੱਕ ਹੱਥ ਨਾਲ ਵਜਾਤੀ, ਉਹ ਉਦੋਂ ਵਜਾਈ ਜਦ ਪਹਿਲਾ ਹੱਥ ਉਧਰੋਂ ਕੋਈ ਗੱਲ ਹੋਈ ਕੁਛ ਨਾ ਕੁਛ ਦੇਖੋ ਗੱਲ ਵਿੱਚੋਂ ਹੋਈ ਹੋਣੀ ਹੈ, ਨਹੀਂ ਤਾਂ ਇੱਕ ਅਫਸਰ ਮੌਕੇ ਤੇ ਡਿਊਟੀ ਤੇ ਹੋਵੇ, ਉਹ ਇੱਕ ਆਮ ਬੰਦੇ ਤੇ ਵੀ ਹੱਥ ਨਹੀਂ ਚੱਕ ਸਕਦਾ।
ਅੱਛਾ,
ਇਹ ਤਾਂ ਫਿਰ ਵੀ ਮੈਂਬਰ ਆਫ ਪਾਰਲੀਮੈਂਟ ਇਲੈਕਟ ਹੋਈ ਹੈ। ਚਲੋ ਮੈਂਬਰ ਆਫ ਪਾਰਲੀਮੈਂਟ ਵੀ ਆਪਾਂ ਸਾਈਡ ਤੇ ਕਰ ਦਿੰਦੇ ਹਾਂ, ਹੱਥ ਤਾਂ ਫਿਰ ਵੀ ਨਹੀਂ ਚੱਕ ਸਕਦਾ ਅੰਟਿਲ ਅਨਲੈਸ ਬਹੁਤ ਕੋਈ ਵੱਡਾ ਕੋਈ ਉਹ ਨਾ ਹੋਵੇ, ਹਾਂ, ਇਹਦਾ ਮਤਲਬ ਕਿਧਰੇ ਨਾ ਕਿਧਰੋਂ ਕੁਛ ਨਾ ਕੁਛ ਪ੍ਰਵੋਕ ਕੀਤਾ ਗਿਆ ਕਿ ਜਿਹੜਾ ਹੱਥ ਚੱਕਿਆ ਗਿਆ।
ਕੋਈ ਗੱਲ ਮੂੰਹੋਂ ਨਿਕਲੀ ਹੋਵੇ।
ਇਹ ਹਲੀ ਉਹੀ ਗੱਲ ਹੈ, ਅਸੀਂ ਹਲੀ ਕਿਆਸ ਲਗਾ ਰਹੇ ਹਾਂ, ਹਲੀ ਅਸੀਂ ਅੰਦਾਜ਼ੇ ਹੀ ਲਗਾ ਰਹੇ ਹਾਂ ਜਦ ਤੱਕ ਉਹ ਅਫਸਰ ਖੁਦ ਵੀ ਆ ਕੇ ਬਿਆਨ ਨਹੀਂ ਦਿੰਦੀ ਸਪਸ਼ਟ, ਉਦੋਂ ਇਹ ਗੱਲ ਪਤਾ ਲੱਗੇਗੀ।
ਜੀ। ਅੱਛਾ, ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ, ਸਸਪੈਂਡ ਕਰ ਦਿੱਤਾ ਗਿਆ।
ਹਾਂ, ਉਹ ਲਾਈਨ ਆਫ ਡਿਊਟੀ ਦਾ ਸਾਹਮਣਾ ਜੀ ਜੋ ਪ੍ਰੋਟੋਕਾਲ ਹੁੰਦਾ ਕਰਨਾ ਪਏਗਾ ਜੋ ਤਾਂ।
ਉਹ ਤਾਂ ਉਹਨਾਂ ਨੂੰ ਕਰਨਾ ਹੀ ਪੈਣਾ, ਬਹੁਤ ਲੋਕ ਵਿਰੋਧ ਕਰ ਰਹੇ ਨੇ, ਬੜੀਆਂ ਜਥੇਬੰਦੀਆਂ ਕਹਿ ਰਹੀਆਂ ਨੇ। ਪਹਿਲਾਂ ਤਾਂ ਸ਼ਾਬਾਸ਼ੀ ਤੇ ਵਾਹ ਵਾਹੀ ਦੇ ਢੇਰ ਲੱਗੇ ਪਏ ਨੇ।
ਨਹੀਂ ਦੇਖੋ, ਸ਼ਾਬਾਸ਼ੀ ਵਾਹ ਵਾਹੀ ਔਰ ਜਿਹੜੀਆਂ ਜਥੇਬੰਦੀਆਂ ਉਹਨਾਂ ਦੀ ਮੁਅੱਤਲੀ ਦਾ ਵਿਰੋਧ ਕਰਦੀਆਂ ਪਈਆਂ ਨੇ, 13 ਮਹੀਨੇ ਉਹ ਬੈਠੇ ਸੀਗੇ, ਉਹਨਾਂ ਨੇ ਕੀ ਕੀਤਾ ਉੱਥੇ? ਉਹ ਜਵਾਬ ਦੇ ਦੇਣਗੇ ਆਪਣੇ ਕਿਸਾਨ ਵੀਰਾਂ ਨੂੰ ਜਿਹੜੇ 700 ਉਹਨਾਂ ਨੇ ਸ਼ਹੀਦ ਕਰਾਤੇ ਜਥੇਬੰਦੀਆਂ ਨੇ। ਅਗਰ ਜਥੇਬੰਦੀਆਂ ਦੀ ਗੱਲ ਕਰੋ ਤਾਂ ਜਥੇਬੰਦੀਆਂ ਤਾਂ ਉਹ ਵੀ ਸੀ ਜਿਨ੍ਹਾਂ ਨੇ ਰਾਮ ਸਿੰਘ ਰਾਣਾ ਗੋਲਡਨ ਹਾਰਟ ਵਰਗਿਆਂ ਨੂੰ ਸਿਰ ਤੇ ਚੱਕ ਲਿਆ, ਗੱਡੀਆਂ ਥਾਰਾਂ, ਇਹ ਆਪਣੇ ਚਾਹੇ ਪਿੰਡ 'ਚ ਕੋਈ ਪਰਿਵਾਰ ਭੁੱਖਾ ਰਹਿੰਦਾ ਹੋਵੇ। ਇਹ ਮੈਂ ਕੋਟ ਇਸ ਕਰਕੇ ਕਰ ਰਿਹਾ ਕਿਉਂਕਿ ਇਹੋ ਹੀ ਜਥੇਬੰਦੀਆਂ ਨੇ, ਇਹ ਵਾਹਵਾ ਦੇਣ ਵਾਸਤੇ ਤਾਂ ਮਿੰਟ 'ਚ ਪਹੁੰਚ ਜਾਂਦੀਆਂ ਨੇ ਪਰ ਜਦ ਗਾਇਬ ਹੁੰਦੀਆਂ ਨੇ ਫਿਰ ਅਗਲੇ ਦਾ ਹਾਲ ਵੀ ਨਹੀਂ ਪੁੱਛਦੀਆਂ ਕਿ ਜਿੰਦਾ। ਇੱਕ ਤੁਹਾਨੂੰ ਬਾਬਾ ਜਗਸੀਰ ਸਿੰਘ ਯਾਦ ਹੋਊਗਾ, ਮੁੰਡਾ ਜਿਹਦਾ ਸਿਰ ਪੱਟ ਗਿਆ ਸੀ ਪੱਗ ਚੱਕਦੇ ਹੋਏ ਉਹ ਜਥੇਬੰਦੀਆਂ ਨੇ ਕਦੀ ਮੁੜ ਕੇ ਉਹਦੇ ਘਰ ਜਾ ਕੇ ਪੁੱਛਿਆ ਵੀ ਹੈ ਕਿ ਉਹਦੇ ਘਰ ਰੋਟੀ ਵੀ ਪੱਕਦੀ ਕਿ ਨਹੀਂ ਪੱਕਦੀ?
ਜੀ ਜੀ।
ਤੇ ਇਹ ਕਈ ਗੱਲਾਂ ਹੁੰਦੀਆਂ, ਜਥੇਬੰਦੀਆਂ ਤੇ ਮੈਂ ਨਹੀਂ ਜਾਂਦਾ ਕਿਉਂਕਿ ਇਹ ਸਿਰਫ ਲਾਲਾ ਲਾਲਾ ਕਰਨ ਵਾਸਤੇ ਹੀ ਨੇ।
ਹੁਣ ਵੀ ਉਹੀ ਕੁਝ ਹੋ ਰਿਹਾ ਆ, ਪਰ ਵੇਖਣਾ ਇਹ ਹੋਵੇਗਾ ਕਿ ਚਲੋ ਸਰਕਾਰੀ ਨੌਕਰੀ ਤੇ ਤਾਂ ਹੁਣ ਗੱਲ ਆ ਗਈ ਹੈ।
ਬਿਲਕੁਲ ਜੀ।
ਸੁਣਨ 'ਚ ਇਹ ਆਇਆ ਵੀ ਉਸ ਕੁੜੀ ਦੇ 5-6 ਭੈਣ ਭਰਾ ਹੈਗੇ ਆ, ਯਾਨੀ ਪਰਿਵਾਰ ਵੱਡਾ ਆ।
ਬਿਲਕੁਲ ਜੀ।
ਦੂਜੀ ਗੱਲ, ਉਹ ਵਿਆਹੀ ਵੀ ਹੋਈ ਆ, ਦੋ ਬੱਚੇ ਵੀ ਨੇ।
ਬਿਲਕੁਲ।
ਉਹਦਾ ਜੋ ਘਰ ਵਾਲਾ ਹੈ ਉਹ ਵੀ ਕਹਿੰਦੇ CISF ਦੇ ਵਿੱਚ ਹੀ ਹੈ।
ਬਿਲਕੁਲ ਜੀ।
ਹੁਣ ਅਗਲੀ ਨੇ ਪਰਿਵਾਰ ਵੀ ਪਾਲਣਾ, ਨੌਕਰੀ ਉਹਦੇ ਹੱਥੋਂ ਖੋਸੀ ਜਾਣੀ ਹੈ ਜਿਹੜੇ ਹਿਸਾਬ ਦੇ ਨਾਲ।
ਨਹੀਂ ਪ੍ਰਦੀਪ, ਇਹ ਹਾਲੀ ਮੈਂ ਤੁਹਾਨੂੰ ਦੱਸਾਂ, ਨੌਕਰੀ ਇਸ ਤਰ੍ਹਾਂ ਆਸਾਨ ਨਹੀਂ ਹੈਗੀ।
ਪਹਿਲੇ ਕੇਸ ਚੱਲਦਾ ਹੈ। ਅਗਰ ਪ੍ਰੂਫ ਮਿਲਿਆ ਕਿ ਹਾਂ, ਕੁੜੀ ਵੱਲੋਂ ਪਹਿਲ ਹੋਈ, ਸਸਪੈਂਸ਼ਨ ਉਦੋਂ ਹੈ।
ਸਬੂਤ ਕਿੱਥੇ ਆ? ਹਲੇ ਤੱਕ ਤਾਂ ਵੀਡੀਓ ਵੀ ਸਾਹਮਣੇ ਨਹੀਂ ਆਈ ਕਿ ਥੱਪੜ ਮਾਰਿਆ ਕਦੋਂ, ਕਿਹੜੇ ਵੇਲੇ ਮਾਰਿਆ, ਕਿਸ ਮੌਕੇ ਵੱਜ ਗਿਆ।
ਇਹੀ ਤਾਂ ਮੈਂ ਤੁਹਾਨੂੰ ਕਹਿ ਰਿਹਾ ਨਾ, ਜਦ ਉਹ ਸਾਹਮਣੇ ਆਏਗੀ ਅਫਸਰ, ਉਹ ਜਦ ਬਿਆਨ ਦੇਗੀ Media ਨੂੰ, ਗੱਲ ਤਾਂ ਉਦੋਂ ਖੁੱਲੇਗੀ ਨਾ। ਹਾਲੀ ਤਾਂ ਸਭ ਨੇ ਆਪਣੀ ਇੱਕ ਟਰੋਲ ਬਣਾ ਦਿੱਤੇ ਨੇ
ਕਿ ਵੱਜ ਗਿਆ ਜੀ ਥੱਪੜ ਕੰਗਨਾ ਰਣੌਤ ਦੇ।
ਥੱਪੜ ਮਾਰਤੇ ਆ। ਕਿਸੇ ਨੇ ਇਹ ਨਹੀਂ ਹਾਲੇ ਤੱਕ ਜਾਣਿਆ ਕਿ ਉਹਨੇ ਕੁੜੀ ਨੇ, ਅਫਸਰ ਨੇ ਮਾਰਿਆ ਤੇ ਮਾਰਿਆ ਵੀ ਕਿਉਂ, ਉਹਦਾ ਕਾਰਨ ਵੀ ਕੀ ਹੋ ਸਕਦਾ ਹੈ।
ਥੱਪੜ ਖਾਣ ਵਾਲੀ ਬੀਬੀ ਦੀ ਵੀ ਤੁਸੀਂ ਗੱਲ ਦੇਖ ਲਓ ਕਿ ਜਦੋਂ ਦਿੱਲੀ ਪਹੁੰਚਦੀ ਆ, ਪਹੁੰਚਦੇ ਸਾਰ ਵੀਡੀਓ ਪਾ ਦਿੰਦੀ ਆ।
ਹਾਂ, ਉੱਥੇ ਉਹਨੇ ਵੀਡੀਓ ਪਾਇਆ ਏਅਰਪੋਰਟ ਤੇ, ਨਹੀਂ ਤਾਂ ਫਿਰ ਉਹ ਰੁਕਦੀ।
ਕਿ ਪੰਜਾਬ ਦਾ ਤਾਂ ਜੀ ਮਾਹੌਲ ਇੰਨਾ ਖਰਾਬ ਹੈ, ਉੱਥੇ ਤਾਂ ਜੀ ਅੱਤਵਾਦ ਹੈ, ਤੇ ਇੱਕ ਥੱਪੜ ਮਾਰਨ ਦੇ ਨਾਲ ਜਾਂ ਇੱਕ ਥੱਪੜ ਖਾਣ ਦੇ ਨਾਲ ਇਹ ਤੁਹਾਨੂੰ ਹੱਕ ਮਿਲ ਜਾਂਦਾ ਵੀ ਤੁਸੀਂ ਇੱਕ ਪੂਰੀ ਸਟੇਟ ਦੇ ਲੋਕਾਂ ਨੂੰ ਤੁਸੀਂ ਅੱਤਵਾਦੀ ਬਣਾ ਦਿਓ, ਵੱਖਵਾਦੀ ਬਣਾ ਦਿਓ।
ਫਿਰ ਪ੍ਰਦੀਪ, ਮੈਂ ਇੱਥੇ ਇਹ ਗੱਲ ਤੁਹਾਡੀ ਟੋਕਾਂਗਾ।
ਜੀ।
ਫਿਰ ਇਹੀ ਗੱਲਾਂ ਨੇ ਜਿਹੜੀਆਂ ਥੱਪੜ ਖਾਣ ਤੇ ਮਜਬੂਰ ਕਰਾਉਂਦੀਆਂ ਨੇ ਕਿ ਤੁਸੀਂ ਕਿਸ ਤਰ੍ਹਾਂ ਇੱਕ ਅਫਸਰ ਨੂੰ ਕਹਿ ਸਕਦੇ ਹੋ ਕਿ ਉਹ ਖਾਲਿਸਤਾਨੀ ਹੈ ਜਾਂ ਉਹ ਅੱਤਵਾਦੀ ਹੈ ਜਾਂ ਉਗਰਵਾਦ ਆ ਗਿਆ ਪੰਜਾਬ ਵਿੱਚ। ਫਿਰ ਤੁਸੀਂ ਇਹ ਕਿਤਨਾ ਕਹਿ ਸਕਦੇ ਹੋ? ਤੁਸੀਂ ਸਾਰੀ ਸਟੇਟ ਨੂੰ ਤੁਸੀਂ ਇਹ ਸਰਟੀਫਿਕੇਟ ਦੇ ਦਿੱਤਾ।
ਗੱਲ ਤਾਂ ਉਹੀ ਹੈ ਨਾ।
ਨਾਲੇ ਇਹ ਕੌਣ ਨੇ ਸਰਟੀਫਿਕੇਟ ਦੇਣ ਵਾਲੇ? Who is she? ਇੱਕ ਫਲਾਪ ਹੀਰੋਇਨ ਹੀ ਹੈ। ਮੈਂ ਤਾਂ ਇਸ ਕਰਕੇ ਫਲਾਪ ਕਵਾਂਗਾ ਕਿ ਪਿਛਲੀਆਂ 6 ਫਿਲਮਾਂ ਆਂਕੜੇ Media ਤੇ ਹੀ ਨੇ, ਫਲਾਪ ਨੇ।
ਲਗਾਤਾਰ ਫਲਾਪ ਗਈਆਂ, ਲਗਾਤਾਰ ਫਲਾਪ ਗਈਆਂ।
ਤੁਸੀਂ ਐਮਪੀ ਬਣ ਗਏ ਹੋ, ਠੀਕ ਹੈ, ਤੁਹਾਨੂੰ ਲੋਕਾਂ ਨੇ ਚੁਣਿਆ, ਸਿਰ ਮੱਥੇ ਰੱਖਿਆ, ਪਰ ਤੁਸੀਂ ਆਪਣੀ ਵੀ ਜ਼ੁਬਾਨ ਤੇ ਸੰਯਮ ਰੱਖੋ।
ਹੂੰ ਹੂੰ ਹੂੰ
ਕੀ ਤੁਸੀਂ ਗੱਲ ਕਰਦੇ ਪਏ ਹੋ ਸਟੇਟ ਵਾਸਤੇ ਥੱਪੜ ਖਾਣ ਦਾ?
ਹੂੰ
ਜੇ ਹੁਣ ਇੱਕ ਮਿੰਟ ਦਿੱਲੀ ਕੋਈ ਥੱਪੜ ਮਾਰ ਦੇਵੇ ਜਾਂ ਕੋਈ ਬੰਬੇ ਏਅਰਪੋਰਟ ਤੇ ਥੱਪੜ ਮਾਰ ਦੇਵੇ, ਫਿਰ ਉਹਨਾਂ ਨੂੰ ਕੀ ਕਹਿਣਗੇ?
ਬਿਲਕੁਲ।
ਫਿਰ ਕੀ ਕਹਿਣਗੇ?
ਹੂੰ।
ਮਤਲਬ ਤੁਸੀਂ ਜਦ ਬਿਆਨ ਦਿੰਦੇ ਹੋ, ਤੁਸੀਂ ਸੋਚਦੇ ਹੋ ਕਿ ਤੁਸੀਂ ਕਿਸ ਬਾਰੇ ਕੀ ਬਿਆਨ ਦੇ ਰਹੇ ਹੋ?
ਜੇ ਮੰਡੀ 'ਚ ਵੱਜਿਆ ਹੁੰਦਾ ਫੇਰ?
ਫਿਰ ਜੇ ਤੁਸੀਂ ਇਹ ਕਹਿ ਜਦ ਤੁਸੀਂ ਇਹ ਬਿਆਨ ਦਿੱਤਾ ਸੀ ਕਿ ਇਹ 100-100 ਰੁਪਏ, 200-200 ਰੁਪਏ ਪਿੱਛੇ ਜਨਾਨੀਆਂ ਸੜਕਾਂ ਤੇ ਬਹਿੰਦੀਆਂ ਨੇ, ਇਹ ਬਿਆਨ ਕੀ ਵਾਜਿਬ ਸੀ?
ਹੂੰ
ਤੁਸੀਂ ਮਾਵਾਂ ਧੀਆਂ ਭੈਣਾਂ ਵਾਸਤੇ ਇਹ ਬਿਆਨ ਐਜ਼ ਅ ਲੇਡੀ ਹੋ ਕੇ ਬਿਆਨ ਦਿੱਤਾ।
ਹੂੰ
ਆਪਣੇ ਮੂੰਹ ਤੇ ਵੀ ਤਾਂ ਸੰਯਮ ਰੱਖੋ ਨਾ।
ਜੀ।
ਜਿਹਨੂੰ ਕਹਿੰਦੇ ਆ ਜੇ ਮੈਂ ਹਰਕਤਾਂ ਹੀ ਜੁੱਤੀਆਂ ਖਾਣ ਵਾਲੀਆਂ ਕਰਨੀਆਂ ਤੇ ਮੈਨੂੰ ਕੋਈ ਫੁੱਲਾਂ ਦਾ ਹਾਰ ਕਿਉਂ ਦੇਵੇਗਾ?
ਹੂੰ ਹੂੰ
ਤੇ ਆਤੰਕਵਾਦੀ ਕਹਿਣਾ ਜਾਂ ਮਾਹੌਲ ਖਰਾਬ ਕਹਿਣਾ, ਇਹ ਬਿਲਕੁਲ ਸਰਾਸਰ ਗਲਤ ਹੈ ਉਹਨਾਂ ਦਾ ਬਿਆਨ।
ਹੂੰ ਜੀ।
ਜੇ ਇੰਨਾ ਸੀਗਾ ਇੱਥੇ ਰੁਕਦੇ, ਫਿਰ ਦਿੱਲੀ ਨਾ ਜਾਂਦੇ, ਇੱਥੇ ਰੁਕਦੇ, ਕਾਰਵਾਈ ਪਵਾਉਂਦੇ ਤੇ ਇੱਥੇ ਬੈਠ ਕੇ Media ਦੇ ਸਾਹਮਣੇ ਪ੍ਰੈਸ ਕਾਨਫਰੰਸ ਕਰਦੇ ਤੇ ਦੱਸਦੇ ਕਿ ਮੇਰੇ ਨਾਲ ਕੀ ਹੋਇਆ।
ਹੂੰ ਹੂੰ ਹੂੰ। ਚਲੋ ਜੀ, ਉਹ ਤਾਂ ਫਿਲਮਾਂ ਵਾਲੇ ਨੇ ਡਰਾਮਾ ਕਰਨਾ, ਉਹਨਾਂ ਦਾ ਸਟੋਰੀ ਕ੍ਰੀਏਟ ਕਰਨੀ, ਉਹਨਾਂ 'ਚ ਤਾਂ ਇਹ ਨੈਚੁਰਲ ਟੈਲੈਂਟ ਹੁੰਦਾ ਵੀ ਮੈਂ ਕਹਾਣੀ ਬਣਾ ਲੈਣੀ ਆ ਕੋਈ ਨਾ ਕੋਈ।
ਇੱਕ ਸਟੋਰੀ ਕ੍ਰੀਏਟ ਕਰਨੀ ਹੈ, ਬਿਲਕੁਲ ਜੀ।
ਹੁਣ ਤੁਸੀਂ ਉਹ ਕਹਾਣੀ ਤਾਂ ਸੁਣੀ ਹੋਣੀ ਆ ਵੀ ਸ਼ੇਰ ਆਇਆ ਸ਼ੇਰ ਆਇਆ, ਤੇ ਜਿੱਦੇ ਸੱਚੀ ਆਇਆ ਕਿਸੇ ਨੇ ਯਕੀਨ ਨਹੀਂ ਕੀਤਾ ਸੀ। ਤੇ ਗੱਲ ਇਹ ਆ ਵੀ ਕਹਾਣੀ ਕਿਸੇ ਵੀ ਪਾਸੇ ਘੁੰਮ ਸਕਦੀ ਆ, ਬਦਲ ਸਕਦੀ ਆ। ਬਾਕੀ ਇਸ ਮਾਮਲੇ ਤੇ
ਪਰ ਪ੍ਰਦੀਪ ਜੀ, ਇਹਦੇ ਵਿੱਚ ਇਹ ਹੈ, ਨਾ ਤਾਂ ਅਸੀਂ ਕੰਗਨਾ ਨੂੰ ਠੀਕ ਕਹਿ ਸਕਦੇ ਹਾਂ, ਨਾ ਅਫਸਰ ਨੂੰ ਅਸੀਂ ਠੀਕ ਕਹਿ ਸਕਦੇ ਹਾਂ, ਕਿਉਂਕਿ ਔਨ ਡਿਊ ਬਿਲਕੁਲ ਜੀ, ਬਿਲਕੁਲ।
ਉਹਨੂੰ ਵੀ ਡਿਊਟੀ ਦੀ ਮਰਿਆਦਾ 'ਚ ਰਹਿਣਾ ਚਾਹੀਦਾ ਸੀ।
ਆਪਣੀ ਪਰਸਨਲ ਫੀਲਿੰਗਸ ਜਿਹੜੀਆਂ ਹੁੰਦੀਆਂ ਨੇ, ਚਾਹੇ ਮੈਂ ਇੱਕ ਸਿਕਿਉਰਿਟੀ ਗਾਰਡ ਹਾਂ, ਚਾਹੇ ਮੈਂ ਇੱਕ ਵੱਡਾ ਅਫਸਰ ਹਾਂ, ਮੈਨੂੰ ਉਹ ਅਲਾਉ ਨਹੀਂ ਕਰਦਾ ਕਿ ਮੈਂ ਕਿਸੇ ਤੇ ਹੱਥ ਚੱਕਾਂ ਔਨ ਡਿਊਟੀ।
ਹੂੰ ਜੀ ਜੀ।
ਮੇਰੇ 100 ਰੰਜਿਸ਼ ਮੇਰੇ ਅੰਦਰ ਵੀ ਹੋਏਗੀ,
ਬਿਲਕੁਲ, ਆਪਣੇ ਘਰੇਲੂ ਮਸਲੇ ਘਰ ਰੱਖ ਕੇ ਆਉਣੇ ਚਾਹੀਦੇ ਆ।
ਕੱਲ ਨੂੰ ਅਗਰ ਮੈਨੂੰ ਜਾਂ ਤੁਹਾਨੂੰ ਮੌਕਾ ਮਿਲੇ ਕੰਗਨਾ ਰਣੌਤ ਦੀ ਕੋਈ ਇੰਟਰਵਿਊ ਕਰਨ ਦਾ, ਤੇ ਅਸੀਂ ਉੱਥੇ ਆਪਣੇ ਪਰਸਨਲ ਐਕਸਪ੍ਰੈਸ਼ਨਸ ਜਾਂ ਓਵਰ ਹਾਈਪਰ ਹੋ ਕੇ ਕੋਈ ਇਹੋ ਜਿਹਾ ਸਟੈਪ ਨਹੀਂ ਚੱਕ ਸਕਦੇ।
ਜੀ ਜੀ
ਠੀਕ ਹੈ, ਉਹ ਸਾਨੂੰ ਪਤਾ ਹੈ ਕਿ ਅੰਦਰ ਪਰਸਨਲ ਸਾਡੇ ਕੀ ਹੋਊਗਾ, ਪਰ ਜਿੱਥੇ ਪ੍ਰੋਫੈਸ਼ਨਲਿਜ਼ਮ ਆ ਜਾਂਦੀ ਹੈ, ਲਾਈਨ ਆਫ ਡਿਊਟੀ ਆ ਜਾਂਦੀ ਹੈ, ਉੱਥੇ ਤੁਹਾਨੂੰ ਉਹ ਨਿਭਾਉਣੀ ਹੀ ਪੈਂਦੀ ਹੈ। ਪ੍ਰੋਟੋਕਾਲ ਹੁੰਦਾ ਹੈ ਹਰ ਇੱਕ ਉਹਦੇ 'ਚ, ਚਾਹੇ Media ਹੋਵੇ, ਚਾਹੇ ਕੋਈ ਅਫਸਰ ਹੋਵੇ, ਆਰਮੀ ਹੋਵੇ, ਨੇਵੀ ਹੋਵੇ, ਏਅਰ ਫੋਰਸ ਹੋਵੇ। ਇਹ ਤਾਂ ਫਿਰ ਉਹ ਗੱਲ ਹੋ ਗਈ ਜੀ, ਕੱਲ ਨੂੰ ਕੋਈ ਅਫਸਰ ਜਹਾਜ਼ ਚੱਕ ਕੇ ਪਾਕਿਸਤਾਨ ਤੇ ਬੰਬ ਗੇਰ ਆਵੇ ਜੀ, ਮੈਨੂੰ ਤਾਂ ਅੰਦਰੋਂ ਗੁਰੇਜ਼ ਸੀਗੀ।
ਬਿਲਕੁਲ,
ਇਹ ਤਾਂ ਫਿਰ ਉਹ ਗੱਲ ਹੋ ਗਈ ਕਿ ਮੈਂ ਆਪਣੇ ਪਰਸਨਲ ਖੁੰਦਕ।
ਸੰਯਮ ਰੱਖਣਾ ਜ਼ਰੂਰੀ ਹੈ,
ਸੰਯਮ ਰੱਖਣਾ ਬਹੁਤ ਜ਼ਰੂਰੀ ਹੈ। ਇਹ ਗੱਲ ਗਲਤ ਹੈ।
ਤਾਂ ਬਿਲਕੁਲ ਜੀ, ਮਾਮਲਾ ਤੁਹਾਡੇ ਸਾਹਮਣੇ ਹੈ ਔਰ ਬਹੁਤ ਲੋਕ ਇਸ ਨੂੰ 6 ਜੂਨ ਦੇ ਨਾਲ ਜੋੜ ਰਹੇ ਨੇ, ਕਹਿੰਦੇ ਜੀ 6 ਜੂਨ ਨੂੰ ਹੀ ਖੂਨ ਖੌਲਿਆ, ਮਤਲਬ ਬੜੀਆਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ, ਸੋਸ਼ਲ Media ਦੀਆਂ ਗੱਲਾਂ,
ਇਹ ਪ੍ਰਵੋਕ ਕਰਨ ਵਾਲੀਆਂ ਗੱਲਾਂ ਨੇ।
ਵੀ ਅਸੀਂ ਤਾਂ ਇਹੀ ਸਲਾਹ ਦੇਵਾਂਗੇ ਕਿ ਸੋਸ਼ਲ Media ਦੀਆਂ ਗੱਲਾਂ ਵਿੱਚ ਨਾ ਉਹ ਇੱਕ ਘਟਨਾ ਘਟ ਚੁੱਕੀ ਹੈ, ਉਹਦੇ ਤੇ ਹੁਣ ਕਾਨੂੰਨਨ ਕੀ ਉਹਦੇ ਤੇ ਕਾਰਵਾਈ ਚੱਲੇਗੀ, ਜਾਂ ਕੀ ਦਲੀਲਾਂ ਦਿੱਤੀਆਂ ਜਾਣਗੀਆਂ, ਕੀ ਕਾਰਵਾਈ ਹੋਵੇਗੀ, ਉਹ ਜ਼ਰੂਰ ਵੇਖਣ ਵਾਲਾ ਹੋਵੇਗਾ।
ਬਿਲਕੁਲ ਜੀ,
ਵੇਖਾਂਗੇ ਕਿ ਸਾਡਾ ਕਾਨੂੰਨ ਕਿਸ ਆਧਾਰ ਤੇ ਕੀ ਕੰਮ ਕਰਦਾ ਹੈ, ਕਿ ਉਹ ਲੜਕੀ ਦੇ ਪੱਖ ਦੇ ਵਿੱਚ
ਨਹੀਂ, ਜਿਹਦੇ ਵੱਲ ਵੀ ਗਲਤੀ ਨਿਕਲੇਗੀ ਸਜ਼ਾ ਉਹਨੂੰ ਮਿਲੇਗੀ, ਚਾਹੇ ਕੁੜੀ ਅਫਸਰ ਹੋਵੇ, ਹਾਂਜੀ, ਕਾਨੂੰਨ ਉਹ ਫੈਸਲਾ ਕਰੇਗਾ ਜੀ।
ਸਜ਼ਾ ਉਹਨੂੰ ਮਿਲੇਗੀ, ਕਸੂਰ ਕਿਹਦਾ ਨਿਕਲਦਾ ਹੈ ਵੇਖਣ ਵਾਲਾ। ਬਿਲਕੁਲ, ਤਾਂ ਇਹ ਵੇਖਣ ਵਾਲਾ ਹੋਵੇਗਾ ਕਿ ਕਾਨੂੰਨ ਕਿਹਦੇ ਵਿੱਚ ਕਸੂਰ ਵੇਖਦਾ ਆ। ਤੇ ਬਾਕੀ ਤੁਹਾਡੇ ਇਸ ਮਾਮਲੇ ਬਾਰੇ ਕੀ ਰਾਏ ਨੇ, ਆਪਣੇ ਰਾਏ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਬਾਕੀ ਜਲਦੀ ਹੋਵੇਗੀ ਮੁਲਾਕਾਤ ਨਵੇਂ ਮੁੱਦਿਆਂ ਦੇ ਨਾਲ, ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Public Guardian News ਤੇ Satta Dangal. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।